ਬਾਪੂ, ਮੇਰਾ ਚਿੱਤ ਨਹੀਂ ਕਰਦਾ ਇਹੋ ਜਿਹੇ ਪਲਾਨ ਪਲੂਨ ਨੂੰ।
ਉਹ ਕੁਲਵੰਤ, ਤੂੰ ਸਬਰ ਤਾਂ ਕਰ, ਪਲਾਨ ਇਹ ਠੀਕ ਹੈ।
ਚੱਲ ਮੈਂ ਤੇਰੀ ਮੰਨ ਲੈਣਾ।
ਹਾਂ
ਲੈ ਬਾਪੂ, ਉਹ ਆ ਗਿਆ।
ਹਾਂ ਹਾਂ, ਆ ਤਾਂ ਗਿਆ ਸਾਲਾ, ਤੁਰਦਾ ਤਾਂ ਦੇਖ ਕਿਵੇਂ ਹੈ।
ਢੱਠੇ ਖੂਹ ਜਾਂਦਾ ਪਲਾਨ ਬਾਪੂ, ਮੇਰਾ ਤਾਂ ਜੀ ਐਂ ਕਰਦਾ ਵੀ ਲਾਤੇ ਲਾ ਧੜ ਕੇ ਪਾੜ ਦਿਆਂ।
ਹੂੰ ਨਹੀਂ ਪੁੱਤ ਨਹੀਂ, ਇਹ ਪਲਾਨ ਠੀਕ ਹੈ, ਲਾਤੇ ਲੱਤ ਧੜ ਕੇ ਕਿਉਂ ਪਾੜਨਾ ਹੈ? ਤੂੰ ਦੇਖ।
ਬਾਪੂ, ਮੈਂ ਤਾਂ ਰਿਹਾ ਨਹੀਂ ਜਾਂਦਾ।
ਨਹੀਂ ਪੁੱਤ, ਦੇਖ ਮੇਰੀ ਗੱਲ ਸੁਣ, ਬਿਨਾਂ ਸੋਟੀ ਤੋਂ ਸੱਪ ਮਰਦਾ ਹੈ ਤੇ ਫਿਰ ਆਪਾਂ ਨੂੰ ਸੋਟੀ ਮਾਰਨ ਦੀ ਕੀ ਲੋੜ ਹੈ? ਤੂੰ ਐਂ ਕਰ, ਸੱਪ ਮਰਦੇ ਨੂੰ ਵੇਖ ਕਿਵੇਂ ਮਰਦਾ ਹੈ।
ਚੱਲ ਕੋਈ ਨਾ, ਤੇਰੇ ਆਖੇ ਇਹ ਵੀ ਅੱਖ ਦੱਬ ਕੇ ਦੇਖ ਲੈਣਾ।
ਬਸ।
ਸ਼ਿੰਦਰ।
ਬਸ ਕਰ, ਦੂਰ ਹੀ ਰਿਹਾ ਕਰ ਤੂੰ ਸ਼ਿੰਦਰ।
ਹੂੰ, ਪਹਿਲਾਂ ਬੁਲਾ ਲਿਆ, ਹੁਣ ਕਹਿੰਦੀ ਦੂਰ ਰਿਹਾ ਕਰ। ਜਾਵਾਂ ਫਿਰ?
ਨਹੀਂ ਨਹੀਂ, ਐ ਥੋੜਾ ਕਹਿਣੀ ਮੈਂ ਤੈਨੂੰ ਜਾਣ ਨੂੰ। ਚੱਲ ਆ ਜਾ, ਬਹਿ ਜਾ,
ਆਹੋ।
ਆ ਜਾ।
ਅੱਜ ਕਿਵੇਂ ਯਾਦ ਕੀਤਾ ਮੈਨੂੰ?
ਬਸ ਮੈਂ ਨਾ ਤੈਨੂੰ ਤਾਂ ਫੋਨ ਲਾਇਆ ਸੀ, ਮੇਰਾ ਜੀ ਜਾ ਨਹੀਂ ਕਰਦਾ ਸੀ, ਮੈਨੂੰ ਐ ਹੋ ਜਾਂਦਾ ਸੀ ਮੈਂ ਤੈਨੂੰ ਦੇਖਾਂ।
ਉਹ ਲੈ ਉਹ ਫਿਰ ਤੂੰ ਮੋਟਰ ਤੇ ਆ ਜਾਣਾ ਸੀ।
ਮੋਟਰ ਤੇ ਆ ਜਾਣਾ ਸੀ, ਕੋਈ ਟਾਈਮ ਹੁੰਦਾ ਮੋਟਰ ਤੇ ਆਉਣ ਦਾ ਵੀ? ਤੈਨੂੰ ਐ ਪਤਾ ਕੋਈ ਦੇਖ ਲੈਂਦਾ ਫਿਰ।
ਦੁਪਹਿਰੇ ਕਿਹਨੇ ਦੇਖਣਾ, ਸਾਰੇ ਬਿਜੀ।
ਮੈਨੂੰ ਐ ਸੀ ਚੱਲ ਤੂੰ ਘਰੇ ਆ ਜਾ, ਆਪਾਂ ਤਾਂ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ। ਚਾਹ ਪੀਵੇਂਗਾ? ਸ਼ਰਬਤ ਬਣਾਵਾਂਗੇ?
ਤੂੰ ਬਣਾ ਕੁਛ ਮਰਜ਼ੀ ਬਣਾ, ਅੱਜ ਤੇਰੇ ਹੱਥ ਦਾ ਪੀ ਕੇ ਹੀ ਜਾਣਾ, ਕੁਛ ਮਰਜ਼ੀ ਹੋ ਜੇ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਚੱਲ ਫਿਰ ਪਹਿਲਾਂ ਗੱਲਾਂ ਗੁੱਲਾਂ ਕਰ ਲੈਂਦੇ ਆ, ਫਿਰ ਸ਼ਰਬਤ ਬਣਾ ਕੇ ਲਿਆਉਂ।
ਤੂੰ ਬਣਾ ਕੇ ਤਾਂ ਲਿਆ, ਅੱਜ ਤਾਂ ਸ਼ਰਬਤ ਕੀ ਚਾਹੇ ਸਵਾਦ ਪਿਆ ਦੇ।
ਦੇਖ ਲਾ। ਵੈਸੇ ਸਰਪੰਚਾ ਤੂੰ ਆਪਣੀ ਗੱਲ ਤੇ ਰਿਹਾ ਨਹੀਂ।
ਕਿਉਂ ਇਹੋ ਜਿਹਾ ਮੈਂ ਕਿਉਂ ਨਹੀਂ ਰਿਹਾ?
ਮ, ਤੂੰ ਮੈਨੂੰ ਕਦ ਦਾ ਕਹਿੰਦਾ ਸੀਗਾ ਵੀ ਆਪਾਂ ਮੈਂ ਤੈਨੂੰ ਲੈ ਚੱਲੂ ਲੈ ਚੱਲੂ ਸ਼ਿਮਲੇ, ਪਰ ਤੂੰ ਮੈਨੂੰ ਲੈ ਕੇ ਹੀ ਨਹੀਂ ਗਿਆ।
ਓਹੋ, ਉਹ ਸ਼ਿਮਲੇ ਭੀੜ ਵਾਲੀ ਹੋਈ ਪਈ ਆ, ਭੀੜ 'ਚ ਕੋਈ ਦੇਖ ਲੂ, ਕੋਈ ਗੱਲ ਕਰ ਦੂ। ਆਪਾਂ ਚੱਲਾਂਗੇ ਵਿਹਲੇ ਟਾਈਮ 'ਚ।
ਵਿਹਲੇ ਟਾਈਮ ਕਦੋਂ ਜਾਵੇਂਗਾ? ਜਦੋਂ ਉੱਥੇ ਲੈਂਡਸਲਾਈਡ ਹੋਣ ਲੱਗ ਗਈ। ਤੈਨੂੰ ਐ ਵੀ ਪਤਾ ਉੱਥੇ ਪਹਾੜ ਡਿੱਗਣ ਲੱਗ ਜਾਂਦੇ ਨੇ ਫਿਰ।
ਤਾਂ ਹੀ ਤਾਂ ਮੈਂ ਹੁਣ ਲੈ ਕੇ ਨਹੀਂ ਗਿਆ, ਉੱਥੇ ਡਿੱਗੀ ਜਾਂਦੇ ਆ।
ਤੈਨੂੰ ਜ਼ਿਆਦਾ ਪਤਾ। ਹਾਂ ਹਾਂ, ਤੂੰ ਜਾਵੇਂਗਾ ਕਿੱਦਾਂ? ਕਿਉਂਕਿ ਤੂੰ ਤਾਂ ਹੁਣ ਦੀਪੀ ਘਰੇ ਬਿਠਾਈ ਹੋਈ ਹੈ ਨਾ, ਉਹ ਤਾਂ ਤੈਨੂੰ ਬੇਲ ਹੀ ਨਹੀਂ ਮਿਲਦੀ।
ਓਹੋ,
ਮੈਂ ਤਾਂ ਤੇਰੇ ਸਾਰੇ ਰੰਗ ਢੰਗ ਨੂੰ ਜਾਣਦੀ ਆ।
ਚਾਹੇ ਬਿਠਾਵਾਂ ਦੀਪੀ, ਚਾਹੇ ਬਿਠਾਵਾਂ ਦੀਪਾ, ਪਰ ਕੋਈ ਸ਼ਿੰਦਰ ਦੀ ਜਗ੍ਹਾ ਨਹੀਂ ਲੈ ਸਕਦਾ।
ਬਸ ਬਸ, ਸ਼ਿੰਦਰ ਦੀ ਜਗ੍ਹਾ ਲੈ ਲਈ। ਸਾਰੇ ਪਿੰਡ ਨੂੰ ਤਾਂ ਐ ਸੀ ਵੀ ਸ਼ਿੰਦਰ ਰਹੂਗੀ ਸਰਪੰਚ ਨਾਲ।
ਉਹ ਕੁਲਵੰਤ, ਗੱਲ ਸੁਣ, ਉਹ ਕਿੰਨਾ ਚਿਰ ਹੋ ਗਿਆ ਅੰਦਰ ਵੜੇ ਨੂੰ, ਤੂੰ ਫੋਨ ਤਾਂ ਕਰ ਪੁਲਿਸ ਵਾਲੇ ਨੂੰ।
ਹਾਂ ਬਾਪੂ। ਉਹ ਤੂੰ ਫੜਾ ਫੋਨ, ਜਾ ਤਾਂ ਕਰਾਂ ਦੌੜਨ ਦਾ।
ਹੋਰ ਓਹੋ, ਆਪਣੇ ਯਾਦ ਹੀ ਨਹੀਂ ਰਿਹਾ, ਛੇਤੀ ਕਰ।
ਹੋਰ ਲੈ ਮੈਂ ਲਾਵਾਂ।
ਹਾਂ ਹਾਂ, ਵੀ ਪੁਲਿਸ ਵੀ ਆਊਗੀ ਉਦੋਂ ਨੂੰ ਫਿਰ।
ਹੋਰ
ਹਾਂ ਕਰ ਲੈ, ਲੱਗ ਗਿਆ,
ਫੋਨ ਤਾਂ ਲੱਗ ਗਿਆ, ਚੱਕ ਨਹੀਂ ਰਹੇ।
ਸ਼ੁਕਰ ਹੈ। ਹੈਂ ਚੱਕ ਨਹੀਂ, ਕੋਈ ਨੀ ਕੋਈ ਨੀ, ਲਾ ਤਾਂ ਸਹੀ, ਦੁਬਾਰੇ ਲਾ।
ਚੱਕੇ ਨਹੀਂ, ਕਿੰਨਾ ਟਾਈਮ ਹੋ ਗਿਆ ਵੱਜੀ ਜਾਂਦੇ ਨੂੰ, ਬੈਲ ਵੱਜ ਬੈਲ ਵੱਜ ਬੈਲ ਵੱਜੀ ਜਾਂਦੀ। ਖੜ ਜਾ, ਚੱਕ ਤਾਂ ਲੈਣ ਦੇ। ਲੈ ਕੱਟ ਕੱਟ ਗਿਆ ਫੋਨ ਤਾਂ, ਲੱਗੇ ਚੱਕੇ ਨਹੀਂ ਉਹਨੇ।
ਕੀ ਹੋ ਗਿਆ? ਤੂੰ ਦੁਬਾਰੇ ਲਾ।
ਦੁਬਾਰਾ ਲਾ।
ਬੈਲ ਜਾਈ ਜਾਂਦੀ ਹੈ ਹਲੇ।
ਹੂੰ।
ਚੱਕ ਹੀ ਨਹੀਂ ਰਹੇ ਨਾ।
ਚੱਕਦੇ ਨਹੀਂ?
ਬਾਪੂ ਫੋਨ ਤਾਂ ਚੱਕਿਆ ਨਹੀਂ ਯਾਰ, ਮੈਨੂੰ ਅੰਦਰ ਜਾਣ ਦੇ, ਮੈਂ ਵੜ ਦੂੰ ਮੇਰੇ ਸਾਲੇ ਨੂੰ ਹੁਣ।
ਹਾਂ ਹੈ ਉਹ ਕੁਲਵੰਤ, ਇਹ ਗਲਤੀ ਨਾ ਕਰ ਤੂੰ।
ਹਾਂ, ਕਿਉਂ?
ਹਾਂ, ਤੂੰ ਸਰਕਾਰ ਮਸਾਂ ਅੰਦਰ ਫੜਿਆ, ਜੇ ਕਿਰਾ ਨਿਕਲ ਗਿਆ ਨਾ ਬਾਜੀ।
ਮੇਰੀ ਮੇਰੀ ਫੋਨ ਉਹਨਾਂ ਨੇ ਚੱਕਿਆ ਨਹੀਂ, ਮੈਨੂੰ ਫੜ ਲੈਣ ਦੇ ਕਿਰਾ।
ਨਹੀਂ ਨਹੀਂ, ਆਪਾਂ ਪੁਲਿਸ ਨਹੀਂ ਫੜਾਵਾਂਗੇ, ਤੂੰ ਦੁਬਾਰੇ ਫੋਨ ਲਾ
ਹਾਂ, ਓਹੋ, ਬੜਾ ਚੱਪ ਪਿੱਛੇ
ਲਾ ਲਾ, ਕੋਈ ਗੱਲ ਨਹੀਂ, ਚੱਕ ਲੈਣਗੇ ਕਈ ਵਾਰੀ।
ਬਾਪੂ।
ਹਾਂ,
ਉਹ ਤਾਂ ਫੋਨ ਨਹੀਂ ਚੱਕਦੇ ਯਾਰ, ਕਿੰਨਾ ਟਾਈਮ ਹੋ ਗਿਆ, ਵੀਹ ਪੱਚੀ ਮਿੰਟ ਹੋ ਗਏ। ਮੈਂ ਕਹਿੰਦਾ ਮੈਨੂੰ ਜਾਣ ਦੇ ਯਾਰ।
ਉਹ ਨਹੀਂ ਪੁੱਤ, ਗੱਲ ਸੁਣ ਲੈ, ਕੰਮ ਹੁਣ ਪੂਰਾ ਨੌ ਤੇ ਹੈ, ਬਸ ਤੂੰ ਟਿਕ ਜਾ, ਬਸ ਇਹ ਸਮਝ ਵੀ ਕੰਮ ਤਾਂ ਹੋ ਗਿਆ।
ਉਹ ਮੈਂ ਕਿਹਾ ਮੈਨੂੰ ਵਗ ਜਾਣ ਦੇ, ਮੈਂ ਵੜ ਦੂੰ ਮੇਰੇ ਸਾਲੇ ਨੂੰ।
ਉਹ ਨਹੀਂ ਨਹੀਂ, ਤੂੰ ਟਿਕ।
ਉਹ ਬਾਪੂ ਯਾਰ, ਕਿੰਨਾ ਟਾਈਮ ਹੋ ਗਿਆ, ਪੁਲਿਸ ਹਲੇ ਨਹੀਂ ਆਈ, ਮੈਨੂੰ ਆਦਾ ਮੈਂ ਵੜ ਦੂੰ ਮੇਰਾ, ਮੈਨੂੰ ਗੁੱਸਾ ਚੜੀ ਜਾਂਦਾ।
ਮੈਂ ਕਹਿੰਦਾ ਚੁੱਪ ਕਰ ਜਾ, ਪੁਲਿਸ ਇੱਥੇ ਨੇੜੇ ਆਉਂਦੀ ਹੋ, ਤੂੰ ਮਾੜਾ ਜਿਹਾ ਟਿਕ ਜਾ।
ਉਹ ਤੂੰ ਛੱਡ ਯਾਰ, ਪਰਾਂ ਤਾਂ ਹੋ ਜਾ ਬਾਪੂ।
ਉਹ ਨਹੀਂ,
ਉਹ ਮੈਨੂੰ ਵਗ ਜਾਣ ਦੇ, ਮੈਂ ਕਹਿਣਾ ਮੈਂ ਵੜ ਦੂੰ ਮੇਰੇ ਸਾਲੇ ਨੂੰ।
ਉਹ ਯਾਰ ਕਿਉਂ ਐਵੇਂ ਪੰਗਾ?
ਇੰਨਾ ਟਾਈਮ ਹੋ ਗਿਆ ਬਾਪੂ ਯਾਰ, ਮੰਨਦਾ ਕਿਉਂ ਨਹੀਂ ਤੂੰ?
ਉਹ ਤੂੰ ਖੜ ਜਾ ਬਸ, ਹੁਣ ਤਾਂ ਕੰਮ ਹੋ ਗਿਆ।
ਉਹ ਕੀ ਹੋ ਗਿਆ ਯਾਰ, ਪੁਲਿਸ ਆਉਂਦੀ ਨਹੀਂ ਹੈਗੀ, ਕਿਹੜੇ ਵੇਲੇ ਹੋ ਗਏ?
ਓਏ ਆ ਜਾਂਦੀ ਆ, ਹੁਣ ਆ ਜਾਂਦੀ ਆ, ਕੋਈ ਠਹਿਰ ਜਾ।
ਉਹ ਲੈ, ਉਹ ਤਾਂ ਉਹ ਟੱਪ ਗਿਆ, ਉਹ ਜਾਂਦਾ, ਉਹ ਤਾਂ ਹੋ ਜਾਂਦਾ।
ਹੈਂ, ਟੱਪ ਗਿਆ
ਖੜ ਜਾ ਤੇਰੇ ਸਾਲੇ ਦਾ,
ਫਿਰ ਯਾਰ।
ਆ ਜਾ ਫਿਰ ਉਹਦੇ ਨਾਲ ਕਰਦੇ ਆ ਦੋ ਸਾਹਿਬ। ਨਾ ਟੱਟੂ ਦਾ ਪਲਾਨ ਸੀ ਤੇਰਾ ਹੈ? ਉਹ ਤਾਂ ਪੁਲਿਸ ਤਾਂ ਆਈ ਨਹੀਂ, ਕਿਹੜੇ ਵੇਲੇ ਹੋ ਗਏ ਫੋਨ ਲਾਈ ਜਾਂਦੇ ਨੇ, ਫੋਨ ਤਾਂ ਚੱਕਦੇ ਨਹੀਂ।
ਗੱਲ ਤਾਂ ਮੂੰਹ ਨਾਲ ਵੀ ਕੀਤੀ ਜਾ ਸਕਦੀ ਆ, ਮਾਰ ਮਰੀਆ ਨਾ ਕਰ।
ਉਹ ਬਾਪੂ ਯਾਰ ਸੁਣਦੀ ਤਾਂ ਹੈ ਨਹੀਂ ਗੱਲ, ਇਹ ਆਪਦੀ ਮਰੀ ਜਾਂਦੀ ਐ।
ਮੈਂ ਕੀ ਆਪਦੀ ਮਾਰਤੀ ਹੈ? ਠੀਕ ਹੈ, ਜੇ ਉਹ ਭੱਜ ਗਿਆ ਹੁਣ ਮੈਂ ਕੀ ਕਰਾਂ? ਤੁਸੀਂ ਬਾਹਰ ਕੀ ਕਰਦੇ ਸੀਗੇ ਦੋਨੋਂ ਜਾਣੇ ਬੈਠੇ?
ਉਹ ਪੁਲਿਸ ਵਾਲੇ ਆਏ ਵੀ, ਫੋਨ ਚੱਕੇ ਨਹੀਂ।
ਜੇ ਫੋਨ ਨਹੀਂ ਸੀ ਚੱਕਿਆ ਤਾਂ ਬਾਪੂ ਤੁਸੀਂ ਥਾਣੇ ਚਲੇ ਜਾਂਦੇ, ਜੇ ਉੱਥੇ ਨਹੀਂ ਸੀ ਜਾਣਾ ਤਾਂ ਇੱਥੇ ਮਰ ਜਾਂਦੇ, ਆ ਜਾਂਦੇ।
ਓਏ ਮੈਂ ਆਉਂਦਾ ਸੀ, ਬਾਪੂ ਨੇ ਨਹੀਂ ਆਉਣ ਦਿੱਤਾ।
ਹਾਂ, ਤੇ ਤੂੰ ਹੀ ਤਾਂ ਕਿਹਾ ਸੀ ਸਿੰਦਰ ਵੀ ਅੰਦਰ ਨਾ ਆਇਓ, ਵੀ ਉਹਨੂੰ ਫੜ ਕੇ ਰੱਖਣਾ ਮੈਂ, ਵੀ ਪਲਾਨ ਗਲਤ ਨਾ ਹੋ ਜੇ।
ਓਹੋ ਬਾਪੂ ਐ ਨਹੀਂ ਸੀ ਕਿਹਾ। ਚੱਲ ਹੁਣ ਕੋਈ ਨਹੀਂ, ਨੈਕਸਟ ਟਾਈਮ ਸੇ।
ਕਿ ਹਾਂ ਕਿਉਂ ਨਹੀਂ, ਤੂੰ ਵਿੱਚ ਮਿਲੀ ਹੋਈ ਉਹਦੇ ਨਾਲ।
ਓਏ ਓ ਰੁਕ ਜਾ, ਰੁਕ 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 ਦੋ ਮਿੰਟ। ਕੀ ਗੱਲ ਆ, ਬਾਂਹ ਮਸੂੜੀ ਹੈ?
ਮੇਰੀ ਜਨਾਨੀ ਐ, ਮੈਂ ਕੁਛ ਮਰਜ਼ੀ ਕਰਾਂ।
ਉਹ ਜਨਾਨੀ ਤਾਂ ਹੈਗਾ ਹੈ, ਪਰ ਇਸ ਤਰ੍ਹਾਂ ਬਾਂਹ ਨਹੀਂ ਮਸੋੜ ਸਕਦੇ ਜਨਾਨੀ ਦੀ, ਠੀਕ ਹੈ ਨਾ?
ਨਾ ਫਿਰ ਜਨਾਬ ਤੁਸੀਂ।
ਲੈ ਹੁਣ ਆ ਖੜੇ, ਉਹਨੇ ਫੋਨ ਨਹੀਂ ਚੱਕਿਆ ਇਹਨਾਂ ਨੇ।
ਉਹ ਸਾਡੀ ਮੀਟਿੰਗ ਸੀ, ਮੀਟਿੰਗ 'ਚ ਅਸੀਂ ਫੋਨ ਨਹੀਂ ਚੱਕ ਸਕਦੇ।
ਸੋਡੀ ਮੀਟਿੰਗ ਸੀ, ਬੰਦਾ ਭੱਜ ਗਿਆ।
ਉਹ ਚੱਲ ਕੋਈ ਨਹੀਂ, ਅਗਲੇ ਪਲਾਨ 'ਚ ਸਹੀ, ਫਿਰ ਕੀ ਹੋ ਗਿਆ ਦੱਸ ਹੈ?
ਅਗਲੇ ਪਲਾਨ 'ਚ ਸਹੀ ਨਾ।
ਹਾਂ, ਅਗਲਾ ਅਗਲਾ ਪਲਾਨ ਮੈਂ ਕੋਈ ਨਹੀਂ ਸੋਚਦਾ ਹੈਗਾ ਪਲਾਨ, ਮੈਨੂੰ ਚਾਹੀਦੇ ਨਹੀਂ ਹੈਗੇ ਪੈਸੇ।
ਅਗਲੇ ਪਲਾਨ 'ਚ
ਹਾਂ ਨਾ ਬਾਬਾ, ਸਾਨੂੰ ਅਗਲੇ ਪਲਾਨ ਦੀ ਕੋਈ ਲੋੜ ਨਹੀਂ।
ਉਹ ਬਾਪੂ, ਸੋਨੂੰ ਪੈਸੇ ਨਹੀਂ ਜੇ ਸਾਨੂੰ ਸਰਪੰਚ ਚਾਹੀਦਾ।
ਲੈ ਦੱਸ।
ਤੂੰ ਦੱਸ ਸ਼ਿੰਦਰੇ,
ਬ- ਬਿਲਕੁਲ ਜੀ ਬਿਲਕੁਲ।
ਤੂੰ ਮੇਰੇ ਨਾਲ ਗੱਲ ਕਰੋ ਜੀ, ਮੇਰੇ ਨਾਲ ਗੱਲ ਕਰੋ, ਤੂੰ ਚੁੱਪ ਕਰ ਜਾ।
ਤੇਰੇ ਨਾਲ ਕੀ ਗੱਲ ਕਰੀਏ? ਤੂੰ ਨਹੀਂ ਕੁਝ ਕਰ ਸਕਦਾ ਹੈਗਾ ਨਾਲ। ਇਹ ਤਾਂ ਸ਼ਿੰਦਰ ਨਾਲ ਗੱਲ ਆ ਸਾਡੀ ਤਾਂ।
ਪਤਾ ਕੀ ਹੈ, ਇਹ ਛਿੰਦਰੀ ਫੜਾ ਸਕਦੀ ਹੈ ਸਰਪੰਚ ਨੂੰ, ਨਾ ਕਿ ਤੂੰ।
ਨਾ ਹੁਣ ਨਹੀਂ ਇਹ ਫੜਾਉਂਦੀ, ਹੁਣ ਨਹੀਂ ਫੜਾਉਂਦੀ, ਹੁਣ ਤਾਂ ਮੈਂ ਫੜਾਉਂ, ਹੁਣ ਫੜਾਉਂ।
ਉਹ ਇਹ ਤਾਂ ਕੰਮ ਛਿੰਦਰੀ ਕਰੂ, ਗੱਲ ਸੁਣ ਲੈ।
ਨਹੀਂ, ਇਹ ਨਹੀਂ ਫੜਾਉਂਦੀ।
ਸਾਡੀ ਪਲੈਨਿੰਗ ਛਿੰਦਰ ਨਾਲ ਹੀ ਹੋਈ ਹੋਈ ਹੈ।
ਉਹ ਛੱਡੋ ਜੀ ਛੱਡੋ, ਇਹ ਨਹੀਂ ਇਹ ਨਹੀਂ ਕੰਮ ਕਰਦੀ, ਬਸ ਇਹਨੂੰ ਮੈਂ ਜਵਾਬ ਦਿੱਤਾ ਬਸ।
ਹਾਂ,
ਤੁਸੀਂ ਚੁੱਪ ਵੀ ਕਰ ਜੋ।
ਤੂੰ ਚੁੱਪ।
ਉਹ ਲੱਖ ਰੁਪਏ ਦਾ ਸਵਾਲ ਹੈ, ਲੱਖ ਰੁਪਏ ਲੱਖ ਰੁਪਈਆਂ ਦਾ। ਹਾਂ
ਥਾਣੇਦਾਰ ਜੀ, ਜੇ ਲੱਖ ਰੁਪਏ ਦਾ ਲਾਲਚ ਸੀ ਤਾਂ ਹੀ ਤਾਂ ਅਸੀਂ ਉੱਥੇ ਬੈਠੇ ਰਹੇ, ਲੁਕੇ ਰਹੇ ਵੀ ਇਹ ਇੱਥੇ ਫਸਿਆ ਵਾ।
ਹਾਂ, ਉਹ ਚੱਲ ਕੋਈ ਨਹੀਂ, ਸਾਡੀ ਮਜਬੂਰੀ ਸੀ, ਅਸੀਂ ਫੋਨ ਚੱਕ ਨਹੀਂ ਸਕਦੇ ਮੀਟਿੰਗ 'ਚ।
ਉਹ ਜਨਾਬ ਕੋਈ ਗੱਲ ਨਹੀਂ, ਕੀ ਘੰਟਾ ਹੋ ਗਿਆ ਫੋਨ ਲਾਈ ਨਾ, ਫੋਨ ਚੱਕਿਆ ਨਹੀਂ ਤੁਸੀਂ।
ਹਾਂ ਹਾਂ,
ਤੀਆਂ ਮਗਰੋਂ ਲੂੰਗੀ ਫੁੱਕਣ ਦਾ ਫਾਇਦਾ ਕੀ ਹੋਇਆ?
ਹਾਂ, ਨਾਲੇ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ,
ਮਗਰੋਂ ਆ ਖੜੇ।
ਉਹ ਕੀ ਹੋ ਗਿਆ?
ਉਹ ਤਾਂ ਭੱਜ ਗਿਆ।
ਭੱਜ ਗਿਆ?
ਹਾਂ ਆਹੋ।
ਭੱਜ ਗਿਆ?
ਭੱਜ ਇਦਾਂ ਨਹੀਂ ਜੀ ਗਿਆ, ਅਸਲ 'ਚ ਇਹ ਲੇਟ ਹੋ ਗਏ, ਤੁਸੀਂ
ਹਾਂ,
ਸਿੰਦਰੇ ਚੁੱਪ ਕਰ।
ਲੇਟ ਹੋ ਗਏ।
ਜਨਾਬ ਸਾਨੂੰ ਲੱਖ ਰੁਪਏ ਚਾਹੀਦਾ, ਤੁਸੀਂ ਜਾਓ ਬਸ, ਜਾਓ ਜਾਓ।
ਨਹੀਂ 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 ਜਨਾਬ, ਮੇਰੀ ਗੱਲ ਸੁਣੋ, ਅਹ ਖੜ ਵੀ ਜਾਇਆ ਕਰੋ। ਜਨਾਬ, ਸਾਨੂੰ ਇੱਕ ਲੱਖ ਰੁਪਏ ਚਾਹੀਦਾ ਆ, ਸਰਪੰਚ ਨੂੰ ਤਾਂ ਮੈਂ ਪੱਕਾ ਫੜਾ ਕੇ ਰਹੂੰ।
ਚੱਲ ਠੀਕ ਹੈ, ਤੇ ਇਹਨਾਂ ਨੂੰ ਸਮਝਾ ਦੇ ਦੋਨਾਂ ਨੂੰ, ਠੀਕ ਹੈ ਨਾ?
ਠੀਕ ਹੈ ਜੀ।
ਹਾਂ,
ਸਿੰਦਰੇ ਕੋਈ ਸਮਝਾਉਣ ਦੀ ਲੋੜ ਨਹੀਂ ਜਨਾਬ, ਸਾਨੂੰ ਲੋੜ ਨਹੀਂ ਪੈਸੇ ਦੀ, ਤੁਸੀਂ।
ਤੂੰ ਚੁੱਪ ਕਰ ਓਏ, ਤੇ ਡੰਡਾ ਨਾ ਫੇਰ ਬਾਬੂ ਗੱਲ ਸੁਣਨਾ ਹੈ।
ਉਹ ਤੂੰ ਬਾਲਾ ਨਾ ਬੋਲੀ ਜਾ ਆ, ਸਰਪੰਚ ਵਾਲਾ ਕੇਸ ਨਾ ਤੇਰੇ ਤੇ ਪਾ ਕੇ ਤੈਨੂੰ ਅੰਦਰ ਛੱਡ ਦਿਆਂਗੇ ਅਸੀਂ।
ਹਾਂ
ਕੁਲਵੰਤ ਚੁੱਪ ਕਰ ਜਾ ਕਰ, ਪੁਲਿਸ ਹੈ ਫੇਰ ਵੀ। ਆ ਆਹੋ।
ਠੀਕ ਹੈ ਬਾਪੂ।
ਅਹ, ਹਾਂਜੀ ਜਨਾਬ, ਠੀਕ ਹੈ ਜੀ।
ਚੱਲ
ਅਹ, ਕੋਈ ਗੱਲ ਨਹੀਂ ਜੀ, ਆਪਾਂ ਨੈਕਸਟ ਟਾਈਮ ਦੂਜਾ ਪਲਾਨ ਤਿਆਰ ਕਰਦੇ ਆ ਤੇ ਆਪਾਂ ਉਹਨੂੰ ਜ਼ਰੂਰ ਫੜਾਂਗੇ।
ਠੀਕ ਹੈ।
ਠੀਕ ਹੈ ਜੀ।
ਹਾਂ ਠੀਕ ਆ, ਹੁਣ ਇਹਦਾ ਹੁਣ ਯਾਦ ਰੱਖਿਓ ਨਾਲੇ ਤੇ ਛੇਤੀ ਫੋਨ ਕਰਕੇ ਦੱਸੋ ਸਾਨੂੰ ਦੁਬਾਰੇ।
ਅਹ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਸਰ।
ਆਓ ਜਨਾਬ।
ਬਾਪੂ ਇਹਦਾ ਪੰਗਾ ਹੀ ਲੈ ਲਿਆ ਸੀ।
ਓਏ ਨਹੀਂ ਕੁਲਵੰਤ, ਦੇਖ
ਤੁਸੀਂ ਤਾਂ ਨਾ ਜ਼ਰੂਰ ਪੰਗਾ ਲਓਗੇ ਇੱਕ ਦਿਨ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਤੂੰ ਚੁੱਪ ਕਰ ਜਾ, ਚੁੱਪ।
ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ। ਗੱਲ ਸੁਣ, ਤੂੰ ਵੀ ਚੁੱਪ ਕਰ ਜਾ। ਦੇਖ ਲੈ ਪੁਲਿਸ ਮੂਹਰੇ ਬੋਲਣਾ ਕਿਹੜਾ ਸੁਖਾਲਾ ਹੈ। ਦੇਖ ਲੈ ਕੁੜੀ ਨੇ ਕਿਸੇ ਢੰਗ ਨਾਲ ਗੱਲ ਕਰੀ ਹੈ ਵੀ ਅਗਲਾ ਪਲਾਨ ਆਪਾਂ ਧਿਆਨ ਨਾਲ ਕਰਾਂਗੇ।
ਓਏ ਇਹਦੀ ਜੀਭ ਚੱਲਦੀ ਐ ਚਬਰ ਚਬਰ, ਤਾਂ ਇਹਦਾ ਗੱਲ ਕਰ ਲੈਂਦੀ ਐ।
ਜੇ ਤੁਹਾਨੂੰ ਹੁਣ ਲੈ ਜਾਂਦੇ ਨਾ ਆਪਣੇ ਨਾਲ, ਫਿਰ ਛੱਡਣਾ ਵੀ ਨਹੀਂ ਸੀ।
ਓਏ ਪੁਲਿਸ ਮੂਹਰੇ ਕਿਹੜਾ। ਹਾਂ ਆਹੋ, ਕਿਤੇ ਭੁੱਖੀ ਦਾ ਕੇਸ ਆਪਣੇ ਤੇ ਪਾ ਦੇਣ।
ਸਾਰੇ ਤੇਰੇ ਹੀ ਸੀ ਇਹ ਕਾਰਨਾਮਾ।
ਮੈਂ ਤਾਂ ਜੇ ਘਰ ਵੀ ਰੱਖ ਦਿੰਦੀ ਨਾ ਗਿਰਵੀ, ਤਾਂ ਵੀ ਨਹੀਂ ਸੀ ਬਾਹਰ ਆਉਣਾ ਤੁਸੀਂ।
ਆਹੋ।
ਠੀਕ ਹੈ ਸਿੰਦਰ, ਆਪਾਂ ਅਗਲਾ ਪਲਾਨਿੰਗ ਦੇਖਦੇ ਹਾਂ। ਚੁੱਪ ਕਰ ਜਾ ਕੁਲਵੰਤ।
ਚਾਹ ਵਧੀਆ ਬਣੀ ਹੈ ਨਾ?
ਫਿਰ ਬਣਾਈ ਕਿਹਨੇ ਆ? ਸਵਾਦ ਤਾਂ ਬਣਨੀ ਆ।
ਲੈ ਹੋਰ, ਇਹ ਤਾਂ ਹੈ। ਤੂੰ ਗੱਲਾਂ ਗੁੱਲਾਂ ਚ ਨਾ ਆਇਆ ਕਰਨਾ ਇਹਨਾਂ ਦੀਆਂ।
ਮਿੱਠਾ ਤਾਂ ਨਹੀਂ ਪਾਇਆ? ਮੈਂ ਕਿੱਥੇ ਆਉਣੀ ਇਹ ਗੱਲਾਂ 'ਚ।
ਨਾ ਪੀਲਾ ਪੀਲਾ ਚਾਹਾਂ, ਮੈਨੂੰ ਵੀ ਤਾਂ ਪੁੱਛ ਸਕਦਾ ਅੰਦਰ ਆ ਕੇ।
ਮੈਂ ਥੋੜੂ ਬਣਾਈ ਆ।
ਚਾਹੇ ਨਹੀਂ ਬਣਾਈ, ਰਸੋਈ ਚ ਕੌਣ ਵੜਿਆ ਸੀ?
ਮੈਂ
ਕਿਆ ਤੇਰਾ ਕੀ ਹੱਕ ਹੈ ਰਸੋਈ ਚ ਵੜਨ ਦਾ ਬਾਈ?
ਅੱਧਾ ਘਰ ਦੀ ਮਾਲਕਣ ਆ ਕਿ ਮੈਨੂੰ
ਹੈ।
ਕਾਹਦੇ ਚ ਅੱਧਾ ਦੱਸ?
ਜਾ ਸਕ ਮੈਂ ਕਿਹਾ ਵੀ ਜਾ ਸਕਦੀ ਆ, ਘਰੇ ਤੁਰੀ ਫਿਰਦੀ ਆਂ, ਚਾਹ ਪਾਣੀ ਤਾਂ ਬਣਾ ਹੀ ਸਕਦੀ ਆ ਹੁਣ।
ਐ ਬਈ ਮੇਰੀ ਰਸੋਈ ਚ ਵੜਨਾ ਕਿਸ ਦਾ ਮਨਜ਼ੂਰ ਨਹੀਂ ਹੈਗਾ, ਠੀਕ ਹੈ ਨਾ? ਮੈਂ ਕਿਸ ਚੀਜ਼ ਨੂੰ ਹੱਥ ਲਾਉਣ ਦੇਵਾਂ।
ਮੇਰੀ ਗੱਲ ਸੁਣੋ ਤੁਸੀਂ ਹੁਣ ਦੋਨੇ ਮੂੰਹ ਤੋਂ, ਮੈਨੂੰ ਐਂ ਦੱਸ, ਤੂੰ ਇਹ ਗੱਲ ਕਹੀ ਆ ਵੀ ਮੈਂ ਘਰ ਦੀ ਮਾਲਕਣ ਆ?
ਹਾਂ ਦੱਸ ਵੀ ਅੱਧੇ ਦੀ ਮਾਲਕਣਾ ਦੱਸ।
ਮੈਂ ਤੁਹਾਨੂੰ ਲੱਗਦਾ ਮੈਂ ਇਹ ਗੱਲ ਕਹਿ ਸਕਦੀ ਆ?
ਬੋਲ।
ਕਿਉਂ ਲੈ ਕਹੀ ਹੈ, ਮੈਂ ਤੈਨੂੰ ਕਿਹਾ ਸੀ ਮੁੱਕਰੂਗੀ।
ਖਾਸਾ
ਲੈ ਮੈਨੂੰ ਤੁਹਾਡੀ ਸਹੁੰ ਲੱਗੇ।
ਵੇ ਤੈਨੂੰ ਮਾਰਨ ਨੂੰ ਫਿਰਦੀ ਆ ਕੰਜਰਾ, ਤੈਨੂੰ ਮਾਰ ਦੂਗੀ। ਆਪ ਤਾਂ ਆਪ ਤਾਂ ਰੰਡੀ ਹੋ ਗਈ, ਮੈਨੂੰ ਵੀ ਕਰੂਗੀ।
ਉਹ ਕੌਣ ਰੰਡੀ ਹੋ ਗਈ? ਤੂੰ ਬਾਰੀ ਬਾਰੀ ਕਹੀ ਨਾ, ਕੋਈ ਨਹੀਂ ਰੰਡਾ ਹੋਇਆ, ਨਾ ਕੋਈ ਹੋਵੇ।
ਤੁਹਾਨੂੰ ਲੱਗਦਾ ਮੈਂ ਇਹੋ ਜਿਹੀ ਗੱਲ ਕਹਿ ਸਕਦੀ ਆ?
ਮੇਰੇ ਸਿਰ ਦੀ ਸਹੁੰ ਖਾਧੀ ਆ, ਸਿਰ ਦੀ।
ਹਾਂ, ਮੈਂ ਮੈਂ ਤਾਂ ਤੁਹਾਤੋਂ ਇੰਚ ਬਾਹਰ ਨਹੀਂ।
ਕੰਜਰਾ, ਤੈਨੂੰ ਐਂ ਮਰਵਾ ਦੇਣਗੀਆਂ ਤੀਵੀਆਂ ਆਈ। ਹਾਂ, ਇੱਕ ਦਿਨ ਭੁਗਤੇਂਗਾ ਤੂੰ ਨਾ। ਤੂੰ ਹੁਣ ਸੱਚ ਕਿਉਂ ਨਹੀਂ ਬੋਲਦੀ?
ਨਹੀਂ,
ਉਹ ਹੀ ਉਂਗਲਾਂ ਲਾਈ ਜਾਂਦੀ। ਮੈਂ ਕਦੋਂ ਕਿਹਾ? ਕੀ ਪ੍ਰੂਫ ਆ ਤੇਰੇ ਕੋਲੇ ਮੈਂ ਆਹ ਗੱਲ ਕਹੀ ਆ?
ਕੋਈ ਨਾ, ਬਿੰਦਰੀ ਮੂਤੀ ਸੀ। ਹਾਂ,
ਬਿੰਦਰੀ ਤਾਂ ਸਾਰੇ ਪਿੰਡ ਦੀ ਲਾਵਾ ਲੂਤੀ, ਉਹ ਤੂੰ ਹੀ ਲਾਉਂਦੀ ਰਹਿੰਦੀ ਆ ਉਂਗਲਾਂ।
ਉਹ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਉਹ ਤੇ ਮੈਂ ਤੇ ਕੀ ਯਕੀਨ ਕਰਨਾ?
ਕਹਿ ਗਿਆ, ਨਾਲੇ ਮੈਂ ਗਿਆ ਸੀ, ਕੁਛ ਨਹੀਂ ਕਿਹਾ ਉਹਨੇ, ਕੁਛ ਨਹੀਂ ਕਹਿੰਦੀ।
ਕੀ ਕਹਿੰਦੀ ਫਿਰ ਉਹ?
ਕਹਿੰਦੀ ਬਈ ਤੁਸੀਂ ਦੇਖੋ ਤੁਹਾਡਾ ਘਰ ਆ। ਮੈਂ ਕਿਹਾ ਚੱਲ ਆਪਾਂ ਤਾਂ ਭਲਾ ਕਰਦੇ ਆ, ਭਲਾ ਕਰਾਂਗੇ।
ਫਿਰ ਹੁਣ ਮੈਨੂੰ ਐਂ ਦੱਸ ਦੇ, ਇਹਦਾ ਤਲਾਕ ਕਿੱਦੇ ਕਰਾ ਰਿਹਾ?
ਤਲਾਕ ਇਹਦੇ ਘਰ ਵਾਲਾ ਤਾਂ ਆਵੇ।
ਨਾ ਤਾਂ ਕਹਿੰਦਾ ਮਰ ਗਿਆ, ਇਹੀ ਕਹਿੰਦੀ ਸੀ।
ਕਿਹਨੇ ਕਿਹਾ?
ਤੂੰ ਕਹਿਣੀ ਆ ਵੀ ਸਰਪੰਚ ਨੇ ਮਾਰਿਆ ਆਪਦੇ ਬੰਦੇ ਨੂੰ।
ਤੇ ਬਿੰਦਰੀ ਕਹਿ ਕੇ ਗਈ ਆ ਅੱਜ ਨਾ, ਕਹਿ ਕੇ ਗਈ ਆ ਨਾ,
ਹਾਂ, ਬਿੰਦਰੀ ਕਹਿ ਕੇ ਗਈ ਸੀ, ਕਹਿੰਦੀ ਉਹ ਤਾਂ ਮਰ ਗਿਆ, ਕਹਿੰਦੀ ਸਰਪੰਚ ਨੇ ਮਾਰਿਆ ਗਾ। ਨਾਲੇ
ਨਾਲੇ ਇਹਨੇ ਕਿਹਾ ਤੀ ਏਦਾਂ ਵਾਲੀ ਗੱਲ, ਤੈਨੂੰ ਮਰਵਾਊਗੀ ਇਹ।
ਮੇਰੇ ਸਿਰ ਦੀ ਸਹੁੰ ਖਾਧੀ ਨੇ। ਇੱਧਰ ਦੁਬਾਰੇ ਖਾਈ ਮੜੀ।
ਦੁਬਾਰਾ ਮੈਨੂੰ ਤੁਹਾਡੇ ਸਿਰ ਦੀ ਸਹੁੰ ਲੱਗੇ,
ਲੈ
ਇਹ ਸੌ ਵਾਰੀ ਖਾ ਲੈ, ਮਰੇਂਗਾ ਤੂੰ ਤਾਂ।
ਤੁਹਾਨੂੰ ਝੂਠ ਆ ਨਾ?
ਮਾਰ ਕੇ ਤਾਂ ਤੂੰ ਰਾਜੀ ਆ ਮੈਨੂੰ।
ਕਿਉਂ ਮੈਂ ਕਿ ਮਾਰ ਕੇ ਰਾਜੀ, ਮੈਂ ਕਿ ਝੂਠੀ ਸਹੁੰ ਖਾਵਾਂ?
ਹਾਂ,
ਲੈ ਤੂੰ ਖਾਣਾ ਮੇਰੀ ਸਹੁੰ?
ਹਾਂ, ਇਹਨੇ ਕਿਹਾ ਸੀ ਸਹੁੰ ਲੱਗੇ ਨੇ ਕਿਹਾ ਸੀ।
ਦੇ ਦੇਖ, ਇਹ ਐ ਕੋਈ ਸਹੁੰ ਖਾਂਦਾ ਹੁੰਦਾ?
ਹਾਂ ਹਾਂ, ਇਹਨੇ ਕਿਹਾ ਤੀ।
ਆਏ ਨਹੀਂ ਸਹੁੰ ਖਾਂਦਾ, ਤੂੰ ਤਾਂ ਫਾਹਾ ਵੜਤਾ।
ਹਾਂ, ਮੈਂ ਪਿਆਰ ਨਾਲ ਹੱਥ ਰੱਖਦੀ ਆ, ਸਹੁੰ ਲੱਗੇ।
ਮੈਂ ਕਿ ਫਾਹਾ ਵੱਢਿਆ?
ਹਾਂ
ਹਾਂ, ਫਾਹਾ ਵੱਢਿਆ ਮੈਂ।
ਜਾ ਬੱਚਾ, ਬੋਲਣਾ ਬੜਾ
ਕਿਉਂ ਨਾ ਬੋਲ? ਕਿਉਂ ਮੈਂ ਬੋਲਾਂ ਵੀ ਨਾ ਹੁਣ?
ਵੱਧ ਘੱਟ ਨਾ ਬੋਲਿਆ ਕਰ ਇਹਨੂੰ।
ਹੂੰ, ਇਹਨੂੰ ਨਾ ਵੱਧ ਘੱਟ ਬੋਲਿਆ ਕਰ। ਕੋਈ ਨਾ, ਤੇਰੇ ਹੀ ਫੱਟੇ ਚਕਾਊ, ਕੋਈ ਨਾ, ਦੇਖਦਾ ਜਾ ਤੂੰ।
ਪ੍ਰੂਫ ਲਿਆ, ਉਹੀ ਲਾਈ ਜਾਂਦੀ ਰੇ
ਵਗ ਜਾ ਵਗ, ਚੱਲ ਤੂੰ
ਕੀ ਪ੍ਰੂਫ ਲਿਆਵਾਂ ਮੈਂ?
ਉਂਗਲਾਂ।
ਚੱਲ ਚੱਲ ਉਧਰ,
ਆ ਕੇ ਲੰਬਰਦਾਰੀ ਕਰਦੀਆਂ ਨੇਗੀਆਂ।
ਮਰੀ ਜਾਂਦੀ ਆ ਭਕਾਈ। ਆਜਾ ਦੀਪੀ,
ਤੁਸੀਂ ਇਹਦੀਆਂ ਗੱਲਾਂ 'ਚ ਨਾ ਆਇਆ ਕਰੋ, ਤੁਹਾਨੂੰ ਮੇਰੇ ਤੇ ਯਕੀਨ ਆ ਨਾ?
ਤੂੰ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰ।
ਮੈਂ ਨਹੀਂ ਆਉਂਦੀ, ਬਸ ਤੁਸੀਂ ਮੇਰੇ ਨਾਲ ਸਹੀ ਰਿਹਾ ਕਰੋ।
ਮੈਂ ਤੇਰੇ ਘਰ ਨੂੰ ਮਾਰ ਕੇ ਟਿੰਡੀਆਂ ਲੈਣੀਆਂ।
ਆ ਦੇਖ, ਆ ਗਈ ਨਾ ਇਹ ਗੱਲ ਵੀ ਬੰਦਾ ਤਾਂ ਤੂੰ ਮੇਰਾ ਮਾਰਿਆ ਹੈਗਾ। ਬਿੰਦਰੀ ਝੂਠ ਨਹੀਂ ਬੋਲਦੀ, ਸਾਰੇ ਪਿੰਡ ਦੀ ਖਬਰ ਰੱਖਦੀ ਹੈਗੀ ਉਹ।
ਓਏ ਨਹੀਂ ਮਾਰਿਆ, ਹੁਣ ਮੈਂ ਤੈਨੂੰ ਜਾ ਕੇ ਵੀ ਨਹੀਂ ਦਿਖਾ ਸਕਦਾ ਵੀ ਜਾ ਤੂੰ ਦੇਖ ਆ।
ਨਾਲੇ ਜਿਹੜੇ ਸਰਪੰਚ ਨਹੀਂ ਕਹਿੰਦੀ ਸੀ ਅੱਧ ਦੀ ਗੱਲ, ਅੱਧ ਦਾ ਬਣਦਾ ਵੀ ਆ, ਪਰ ਊਂ ਮੈਨੂੰ ਲਾਲਚ ਨਹੀਂ ਹੈਗਾ। ਮੇਰਾ ਤਾਂ ਬੰਦੇ ਹੀ ਜਿਉਂਦਾ ਕਰ ਦੇ, ਮੈਨੂੰ ਤਾਂ ਵਾਪਸ ਮੋੜ ਦੇ।
ਓਹੋ, ਬੰਦਾ ਮਾਰ ਹੀ ਨਹੀਂ, ਜੇ ਮਰ ਵੀ ਗਿਆ ਕੋਈ ਨਾ, ਮੈਂ ਹੈਗਾ।
ਆਪਦਾ ਬੰਦਾ ਆਪਦੀ ਹੁੰਦਾ, ਬਗਾਨੇ ਬਗਾਨੀ ਹੁੰਦੇ ਆ। ਮੈਨੂੰ ਬੰਦਾ ਆਪਦਾ ਚਾਹੀਦਾਗਾ, ਮੈਂ ਕੀ ਕਰਨਾ?
ਹੁਣ ਸਰਪੰਚ ਇੰਨਾ ਮਾੜਾ ਹੋ ਗਿਆ?
ਨਹੀਂ, ਮੈਂ ਤੁਹਾਨੂੰ ਮਾੜਾ ਥੋੜਾ ਨਾ ਕਹਿਣੀ ਆ ਵੀ ਤੁਸੀਂ ਮਾੜੇ ਹੋ, ਪਰ ਆਪਦਾ ਬੰਦਾ ਤਾਂ ਆਪਦੀ ਹੁੰਦਾਗਾ ਨਾ।
ਉਹ ਲੈ ਤੂੰ ਫਿਕਰ ਨਾ ਕਰ, ਪਰ ਮੇਰੇ ਕੋਲੇ ਬਹੁਤਾ ਕੁਛ ਤਾਂ ਹੈ ਨਹੀਂ, ਪਰ ਕੋਈ ਗੱਲ ਨਹੀਂ, ਤੇਰੇ ਲਈ ਮੈਂ ਬਾਹਰ ਕਰ ਸਕਦਾ ਜੋ ਮਰਜ਼ੀ ਕਰਾ ਲੈ, ਪਰ ਘਰ ਚੋਂ ਨਹੀਂ। ਜੇ ਗੱਲ ਕਹੀ ਆ ਤਾਂ ਤੂੰ ਦੇਖ ਲੈ, ਜੇ ਨਹੀਂ ਕਹੀ ਮੈਨੂੰ ਗੁੱਸਾ ਵੀ ਕੋਈ ਨਹੀਂ।
ਮੈਂ ਤਾਂ ਸੱਚੀ ਨੰਗ ਨਿਕਲਿਆ। ਮੈਨੂੰ ਤਾਂ ਬਸ ਮੇਰਾ ਬੰਦਾ ਹੀ ਵਾਪਸ ਕਰ ਦੋ, ਮੈਂ ਕੀ ਕਰਨਾ ਅੱਧ ਤੋਂ।
ਉਹ ਬੰਦਾ ਮਾਰਿਆ ਹੋਊ ਫੇਰ ਹੀ ਆ, ਪਰ ਤੂੰ ਫਿਕਰ ਨਾ ਕਰ। ਹੁਣ ਮੈਂ ਇਹਦੀ ਵੀ ਜਾਂਚ ਪੜਤਾਲ ਕਰਦਾ, ਮੈਂ ਦੱਸਦਾ ਤੇਰਾ ਬੰਦਾ ਮਰਿਆ ਕਿ ਨਾ, ਫਿਰ ਇਹਨਾਂ ਨੂੰ ਮੈਂ ਪੁੱਛੂ।
ਠੀਕ ਹੈ ਜੀ,
ਉਹਨਾਂ ਚਿਰ ਤੂੰ ਇੱਥੇ ਹੀ ਰਹਿ ਮੇਰੇ ਕੋਲ।
ਠੀਕ ਹੈ, ਠੀਕ ਹੈ।
ਓਕੇ, ਵਾਅਦਾ ਕਰਤਾ ਮੈਂ ਤੇਰੇ। ਪੀ ਲੈ ਜਾ।
ਮਾਰ ਕੇ ਮੇਰਾ ਬੰਦਾ ਮਿੱਠੀਆਂ ਗੱਲਾਂ ਮਾਰਦਾ ਫਿਰਦਾ।
ਬਹਿ ਜਾ ਮੈਂਬਰਾ, ਚਾਹ ਪੀ ਕੇ ਜਾਈ।
ਉਹ ਕਾਹਦਾ ਬਹਿ ਜਾ ਬਿੰਦਰੀ, ਮੈਂ ਤਾਂ ਤਿੰਨ ਚਾਰ ਗੇੜੇ ਲਾ ਗਿਆ ਤੇ ਕੈ ਦਿਨ ਹੋ ਗਏ ਆਉਂਦੇ ਨੂੰ।
ਮੈਨੂੰ ਐ ਤਾਂ ਦੱਸ ਦੇ ਤੇਰੇ ਬਾਈ ਤੱਕ ਕੰਮ ਕੀ ਆ ਤੈਨੂੰ?
ਉਹ ਜ਼ਰੂਰੀ ਆ, ਕੋਈ ਬੰਦਾ ਦਾ ਸੌ ਕੰਮ ਹੁੰਦਾ।
ਬੇ ਸੌ ਕੰਮ ਤਾਂ ਹੁੰਦਾ, ਮੈਂ ਤੈਨੂੰ ਤਾਂ ਪੁੱਛਦੀ ਆ, ਮੈਨੂੰ ਤਾਂ ਡਰ ਲੱਗਦਾ ਕਿਤੇ ਸਰਪੰਚ ਵਾਂਗੂ ਦੂਜੀ ਤਾਂ ਨਹੀਂ ਲਿਆਉਣ ਨੂੰ ਫਿਰਦਾ।
ਉਹ ਦੂਜੀ ਦਾਜੀ ਦੀ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਸਾਡਾ ਹੈਗਾ ਜ਼ਰੂਰੀ ਦਾ ਕੰਮ, ਕੋਈ ਦੇਣ ਲੈਣ ਦੀ ਗੱਲ ਹੈ, ਤਾਂ ਕਰਕੇ ਆਉਣਾ ਮੈਂ।
ਅੱਛਾ,
ਆਉਂਦਾ ਵੀ ਬੁਰਾ ਲੱਗਦਾ ਰੋਜ਼ ਨਾ, ਉਹਦਾ ਨੰਬਰ ਲੱਗ ਉਹਦਾ ਨੰਬਰ ਵੀ ਨਹੀਂ ਲੱਗਦਾ।
ਆਥਣੇ ਹੁੰਦਾ ਘਰੇ ਆ ਜੀ, ਆਥਣੇ ਆ ਜੀ। ਮੈਂ ਕਹਿੰਨੀ ਵੀ ਆਥਣੇ ਆ ਜੀ, ਆਥਣੇ ਹੁੰਦਾ ਘਰੇ ਉਹ।
ਉਹ ਗੱਲਾਂ ਬਣ ਜਾਂਦੀਆਂ ਬਾਲੇ ਗੇੜਿਆਂ ਨਾਲ, ਸਰਦਾ ਤਾਂ ਨਹੀਂ ਹੈਗਾ, ਆਉਣਾ ਪੈਂਦਾ, ਹੁਣ ਕਰੀਏ ਕੀ?
ਅੱਛਾ, ਉਹ ਤਾਂ ਤੇਰੀ ਗੱਲ ਸਮਝ ਗਈ। ਲੈ ਮੈਂਬਰਾ ਚਾਹ ਪੀ ਕੇ ਜਾਈ, ਚਾਹ ਉੱਬਲ ਗਈ। ਚੰਗਾ, ਆਥਣੇ ਮਾਰੀ ਗੇੜਾ ਫਿਰ।
ਬਣਾ ਲੈ ਫਿਰ ਥੋੜੀ। ਹਾਂ ਚੱਲ ਆਥਣੇ ਆਉਂ ਫਿਰ ਮੈਂ।
ਲੈ ਜੀਜਾ ਬੈਠਾ।
ਆਹ ਸਰਪੰਚਣੀ ਆ ਗਈ ਹੈ
ਸਤਿ ਸ਼੍ਰੀ ਅਕਾਲ ਬਾਈ।
ਊਂ ਨਾ ਪਕਾਈ ਮਾਰੀ ਚੱਲਿਆ ਕਰ। ਸਰਪੰਚ ਨੇ ਆਏ ਜੇ ਕਿ ਕਹਿੰਨੀ ਹੁੰਨੇ ਜੀਜਾ ਜੀਜਾ, ਕਿਹੜੇ ਹਿਸਾਬ ਨਾਲ ਲੱਗਦਾ ਤੇਰਾ?
ਲੈ ਮੈਂ ਇਹਦੀ ਘਰ ਵਾਲੀ ਨੂੰ ਵੀ ਭੈਣੀ ਬਣਾਇਆ ਹੋਇਆ ਹੈ।
ਸਰ। ਓਏ ਇਹਦੀ ਤਾਂ ਚਿਹੜਾ, ਇਹਦੀ ਇਹਦੀ ਤਾਂ ਵਿੰਦਰੀ ਚਿਹੜਾ ਕਰਨ ਦਾ ਸੁਭਾਅ ਤੈਨੂੰ ਪਤਾ ਤਾਂ
ਆਇਆ ਆਇਆ ਸਰਪੰਚ ਨੇ, ਚਾਹ ਪੀ ਕੇ ਜਾਈ ਤੂੰ ਵੀ।
ਮੈਨੂੰ ਲੱਗਦਾ ਮੈਂ ਗੱਲ ਕਰੀ ਜਾਂਦੀ ਤੇ ਚੱਲ ਫੇਰ ਗੇੜਾ ਮਾਰੂੰਗੀ ਹੱਥ ਨਾਲ।
ਹੈ।
ਬਹਿ ਜਾ, ਅਸੀਂ ਕੀ ਗੱਲ ਕਰਨੀ ਆ।
ਉਹ ਬਹਿ ਜਾ, ਚਾਹ ਪੀ ਜਾ ਘੁੱਟ।
ਅੱਛਾ
ਇਹ ਤਾਂ ਆਪਦੇ ਬਾਈ ਕੋਲੇ ਆਇਆ ਸੀ। ਚਾਹ
ਸਰਪੰਚਣੀ ਲੈ ਚਾਹ ਫੜਾ ਫੜਾ।
ਬਸ ਬਸ ਭੈਣ ਭਾਈ, ਮੈਂ ਤਾਂ ਇੱਥੇ ਬਹਿ ਜਾਂਦੀ ਆ।
ਲੈ ਫੜ ਚਾਹ।
ਸਪੈਸ਼ਲ ਚਾਹ ਬਣਾ ਲਈ ਹੈ।
ਨਾ ਊਂ ਬਣਾ ਰੱਖੀ ਸੀ ਮੈਂ ਪਹਿਲਾਂ, ਉੱਤੋਂ ਮੈਂਬਰ ਆ ਗਿਆ ਸੀ। ਹਾਂ,
ਅੱਛਾ ਬਾਟੀ ਜੀ ਪਾ ਦਿੰਦੀ।
ਇੱਥੇ ਪੀ ਲਾ, ਕੋਈ ਨਾ।
ਸਰਪੰਚ ਨੇ ਤੂੰ ਵੀ ਗੱਲ ਬਾਹਲੀ ਚੱਬ ਕੇ ਕਰਦੀ ਆ ਹਨਾ।
ਨਾ ਬਾਈ ਮੈਂ ਚੱਪ
ਨਾ ਮੈਂ ਹੁਣ ਦੇਖ ਲਿਆ ਵਿੰਦਰੀ ਇਹਨੂੰ ਮੈਂ,
ਇਹਦੀ ਚੌੜ ਚੌੜ ਕਰਨ ਦੀ ਆਦਤ ਹੈ ਇਹਦੀ।
ਹਾਂ ਚੌੜ ਕਰ ਲੈਨੀ ਆ ਬਾਈ।
ਹਾਂ,
ਉਹ ਮੈਨੂੰ ਐਂ ਹੋ ਜਾਂਦਾ ਵੀ ਜਦੋਂ ਵੀ ਮੈਂ ਆਉਣੀ ਤੂੰ ਬੈਠਾ ਹੀ ਹੁੰਦਾ ਹੈਗਾ ਹਨਾ ਵੀ।
ਉਹ ਕੁਦਰਤੀ ਹੋ ਜਾਂਦਾ।
ਇਹੋ ਜੀ ਕੋਈ ਗੱਲਬਾਤ ਨਹੀਂ ਹੈਗੀ ਜਿਵੇਂ ਤੂੰ ਕਹਿੰਨੀ ਆ।
ਹਾਂ ਕੁਦਰ
ਦੇਖੇ ਸਿਆਣਾ ਬਿਆਣਾ ਬੰਦਾ ਹੈ, ਤੈਨੂੰ ਆ ਮਾੜਾ ਮੋਟਾ ਸੋਚ ਸਰਪੰਚ ਨੇ।
ਫਿਰ ਮੈਂ ਕਦੋਂ ਕਹਿਣੀ ਆ ਵੀ ਕਮਲਾ ਹੈਗਾ।
ਆਏ ਤਾਂ ਖਰ ਕਾਹਨੂੰ ਕਹਿੰਦੀ ਆ ਇਹ।
ਹੂੰ, ਉਹੀ ਗੱਲਾਂ ਤੇਰੀਆਂ।
ਹਾਂ
ਬਾਕੀ ਇਹ ਚੌੜ ਤਾਂ ਕਰਦੇ ਆ, ਸਰਪੰਚ ਤਾਂ ਹੁਣ ਚੌੜ ਕਰਦਾ ਨਹੀਂ ਵਿੰਦਰੀ ਇਹਦੇ ਨਾਲ ਹਨਾ, ਇਹ ਹੁਣ ਆਪਣੇ ਨਾਲ ਕਰ ਲੈਂਦੀ ਆ ਚੌੜ।
ਹਾਂ, ਇਹ ਤਾਂ ਗੱਲ ਹੈਗੀ ਆ।
ਕੀ ਕਰ ਲਾ ਉਹਦੀਆਂ ਚੌੜਾਂ ਤੋਂ, ਮੈਂ ਤਾਂ ਚੰਗੀ ਆਂਗੀ ਸੜੇ ਹਾਣ ਤੋਂ।
ਹਾਂ, ਉਹ ਖਰ ਕਰ ਉਹ ਮੈਂਬਰ ਖਰ ਗਲਤ
ਆਏ ਨਹੀਂ ਕਹਿੰਦੇ ਹੁੰਦੇ ਬੰਦੇ ਨੂੰ
ਇਹਦੇ ਬੰਦੇ ਨੂੰ ਅੱਗ ਲਾ ਕੇ ਫੂਕਣਾਗਾ
ਬੰਦਾ, ਗਲਤ ਗੱਲ ਆ ਉਹਦੀ, ਗਲਤ ਗੱਲ ਆ।
ਗਲਤ ਵਰਗਾ ਗਲਤ ਜਮੀ ਗਲਿਆ ਪਿਆ, ਗਲਤ ਵਰਗਾ ਗਲਤ ਪੁੱਛੀ ਨਾ ਵਿੰਦਰੀ।
ਹਾਂ
ਬਾਈ। ਗਲਤ ਤਾਂ ਸਾਰੇ ਨੇ, ਕੋਈ ਲੁਕ ਛੁਪ ਕੇ ਕਰੀ ਜਾਂਦਾ, ਕੋਈ ਸ਼ਰੇਆਮ ਹੋ ਰਿਹਾ, ਸਾਰੇ ਇੱਕੋ ਥਾਲੀ ਦੇ ਲੱਡੂ ਨੇਗੇ, ਕੋਈ ਘੱਟ ਨਹੀਂ ਹੈਗਾ।
ਹਾਂ, ਤੂੰ ਦੱਸ ਦੇ ਫਿਰ ਕਿੱਧਰ ਹੋ ਰਹੀ ਆ?
ਹਾਂ, ਮੈਂ ਤਾਂ ਕਾਹਨੂੰ ਕਿੱਧਰ ਹੋਣਾਗਾ, ਆਪਾਂ ਤਾਂ ਸਹੀ ਆ, ਸਹੀ ਬਣ ਕੇ ਰਹਾਂਗੇ।
ਬਿੰਦਰੀ ਕਈ ਤਾਂ ਹੁੰਦੇ ਆ, ਕਈਆਂ ਨੂੰ ਤਾਂ ਵਿਚਾਰਿਆਂ ਨੂੰ ਪੜੇਥਣ ਹੀ ਲੱਗ ਜਾਂਦਾ ਨਾ ਹੀ ਬਦਨਾਮ।
ਨਾ ਹੀ ਬਦਨਾਮ ਵੀ ਆ, ਨਾ ਵੀ ਬਦਨਾਮ ਆ ਜਿਵੇਂ।
ਨਾ ਤਾਂ ਬਾਈ ਕਾਹਨੂੰ ਬਦਨਾਮ ਹੈ, ਹੈਗੇ ਨੇ ਵਿੱਚ ਵਿੱਚ ਤਾਂ
ਹਾਂ ਉਹ ਲੋਕ ਵੀ ਇਹੋ ਜਿਹੇ ਆ, ਜਾਣ ਕੇ ਬਦਨਾਮ ਕਰਦੇ ਆ।
ਹਾਂ, ਇਹ ਤਾਂ ਗੱਲ ਹੈਗੀ।
ਜਾਣ ਕੇ ਤਾਂ ਬਾਈ ਕਾਹਨੂੰ ਬਦਨਾਮ ਹੁੰਦਾ ਕੋਈ।
ਚੱਲ ਐ ਕਰ ਮੈਂਬਰਾ, ਮੇਰੀ ਗੱਲ ਸੁਣ, ਅੱਠ ਨੇ ਆ ਜੀ ਫਿਰ ਤੇਰੇ ਬਾਈ ਕੋਲੇ।
ਹਾਂ ਕਿੰਨੇ ਕ ਵਜੇ ਆਵਾਂ?
ਦੇਖ ਲਈ ਤੂੰ, ਪੰਜ ਛੇ ਕੁ ਵਜੇ ਆਉਂਦਾ ਹੁੰਦਾ, ਉਦੋਂ ਆ ਜੀ।
ਹਨੇਰਾ ਜਾਂ ਬਾਵਾ ਹੋ ਜਾਂਦਾ ਉਦੋਂ।
ਨਹੀਂ ਨਹੀਂ, ਦਿਨ ਖੜਾ ਹੀ ਹੁੰਦਾਗਾ ਪੰਜ ਛੇ
ਚੱਲ ਠੀਕ ਆ ਠੀਕ ਆ ਫਿਰ
ਇਹਨੂੰ ਕਿਵੇਂ ਪਤਾ ਵੀ ਬਾਈ ਇੰਨੇ ਕੁ ਵਜੇ ਆਉਂਦਾ ਹੈਗਾ?
ਆ ਨਾ। ਹੁਣ ਬੰਦਿਆਂ ਨੂੰ ਤਾਂ ਬੰਦਿਆਂ ਦਾ ਪਤਾ ਹੀ ਆ।
ਭਾਈ, ਤੇਰੇ ਨਾਲ ਤਾਂ ਮੱਥਾ ਮਾਰਨਾ।
ਕੀ ਕੰਮ ਹੋ ਗਿਆ ਨੀ ਇਹਨੂੰ ਬਾਈ ਤੋਂ ਤੇਰੇ ਤੋਂ ਕੰਮ ਹੋ।
ਆਹੋ
ਨਹੀਂ, ਨਾ ਨਾ, ਮੇਰੇ ਤੱਕ ਤਾਂ ਕੀ ਕੰਮ ਆ, ਹੋਰ ਹੀ ਨਾ ਬੋਲੀ ਚੱਲਿਆ ਕਰਨੀ। ਇਹਨੂੰ ਉਹ ਆ ਕੇ ਕਹਿੰਦੇ ਪਤਾ ਨਹੀਂ ਇਹਨਾਂ ਦਾ ਆਪਦੇ ਕੋਈ ਕਿਤੇ ਜਾ ਕੇ ਜੂ ਕੇ ਆਉਣਾ, ਕੋਈ ਰੌਲਾ ਰੂਲਾ ਹੋਣਾ।
ਅੱਛਾ
ਹਾਂ, ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਹਾਂ ਜੇ ਕਾਹਤੋਂ ਹੋ ਰਹੀਆਂ ਨੀ?
ਬਸ ਪੁੱਛਣਾ
ਤੇਰਾ ਤਾਂ ਆਪ ਉਹੀ ਹਾਲ ਆ, ਰੰਡੀ ਰੋਣਾ, ਰੋਂਦੀ ਰਹਿੰਦੀ ਆ ਸਾਰਾ ਦਿਨ, ਰੋਂਦੀ ਰੂਹ ਵਾਲੀ ਹੋ ਗਈ ਹੁਣ ਤਾਂ ਤੂੰ। ਜਿਵੇਂ ਸਰਪੰਚ ਨੇ ਪਹਿਲਾਂ ਸੀ, ਦੇਖ ਤੇਰੇ ਚੋਂ ਦਮ ਨਹੀਂ ਰਿਹਾ, ਦਮ ਨਹੀਂ ਰਿਹਾ। ਇਹ ਤੇਰੀ ਗਲਤੀ ਆ ਸਾਰੀ।
ਮੇਰੀ ਕਾਹਦੀ ਗਲਤੀ ਹੈ? ਅੱਛਾ, ਮੈਂ ਬੁਲਾਇਆ ਉਹਨੂੰ ਘਰੇ।
ਤੂੰ ਇੱਕ ਚੀਜ਼ ਨੋਟ ਕੀਤੀ ਆ?
ਕੀ?
ਨੀ ਜਿੰਨੀਆਂ ਉਹਦੀਆਂ ਗਰਲ ਫਰੈਂਡਾਂ ਨੇ, ਇੱਕ ਤੋਂ ਇੱਕ ਚੜਦੀ ਤੇ ਚੜਦੀ ਆ, ਟੌਰ ਕੱਢ ਕੇ ਰੱਖਦੀਆਂ ਨੇ। ਤੂੰ ਕਦੇ ਕੱਢੀ ਆ ਟੌਰ? ਕਦੇ ਸੁਰਖੀ ਤਾਂ ਲੱਗੀ ਦੇਖੀ ਨਹੀਂ ਮੈਂ ਤੇਰੇ।
ਨਹੀਂ, ਮੈਂ ਥੋਨਾ ਵਰਗੇ ਪੀਪਣੀਆਂ ਵਰਗੇ ਭੀੜੇ ਸੂਟ ਪੈਂਦੇ ਨਹੀਂ, ਦੱਸ ਕੀ ਕਰਾਂ, ਮੈਨੂੰ ਤਾਂ ਅਲਕਤ ਆਉਂਦੀ ਹੈਗੀ।
ਅਲਕ ਤਾਂ ਮੈਂ ਤੈਨੂੰ ਸਮਝਦੀ ਆ ਗੱਲ ਨਹੀਂ, ਮੈਂ ਤੈਨੂੰ ਐ ਕਹਿੰਨੀ ਆ ਵੀ ਕੰਜਰੀਏ ਟੌਰ ਕੱਢ ਕੇ ਰੱਖਿਆ ਕਰ। ਨੀ ਜਿੰਨੀਆਂ ਉਹਦੀਆਂ ਗਰਲ ਫਰੈਂਡ ਆ, ਇੱਕ ਤੋਂ ਇੱਕ ਚੜਦੀ ਤੇ ਚੜਦੀ ਆ, ਟੌਰ ਸਕੀਨੀ ਲਾ ਕੇ ਰੱਖਦੀਆਂ। ਇੱਕ ਤੂੰ ਸਾਰਾ ਦਿਨ ਉਗਲੀ ਰਹਿੰਦੀ ਆ, ਨਾ ਤਾਂ ਲਿਆ ਕਰ ਕੰਜਰੀਏ।
ਨਹੀਂ ਨਾ ਤਾਂ ਮੈਂ ਸਵੇਰੇ ਹੀ ਲੈਣੀ ਆ ਜਦੋਂ ਗੁਰਦੁਆਰੇ ਨੂੰ ਜਾਂਦੀ ਆ।
ਹਾਂ, ਉਹ ਤਾਂ ਮੈਂ ਤੇਰੀ ਗੱਲ ਸਮਝ ਗਈ। ਮੈਂ ਤੈਨੂੰ ਐ ਕਹਿੰਦੀ ਸੀ, ਕੱਪੜੇ ਲੀੜੇ ਚੱਜ ਦੇ ਪਾ ਕੇ ਰੱਖਿਆ ਕਰ। ਤੈਨੂੰ ਪਤਾ ਤਾਂ ਹੈਗਾ ਉਹ ਤਾਂ ਆਪ ਪਲਾਜੂਆਂ ਸਲਾਜੂਆਂ ਪਾਉਂਦੀਆਂ ਨੇ।
ਫਿਰ ਤੂੰ ਮੈਨੂੰ ਦਬਾ ਲਈ ਜਾਂ ਤਾਂ ਨਵੇਂ ਸੂਟ ਆਪਾਂ ਬਾਗ ਚੱਲਾਂਗੀਆਂ।
ਹਾਂ, ਨਵੇਂ ਸੂਟ ਤਾਂ ਮੈਂ ਤੈਨੂੰ ਦਵਾ ਲਿਆਉ। ਮੈਂ ਤੈਨੂੰ ਐ ਕਹਿੰਦੀ ਸੀ ਨੀ, ਇੱਕ ਦਿਨ ਪੈਂਟ ਸ਼ਰਟ ਪਾ ਲਾ ਨੀ, ਹੋਰ ਸੋਹਣੀ ਲੱਗੇਗੀ ਨਾਲੇ।
ਨਾ ਨੀ, ਫਿਰ ਉਹਦਾ ਊਂ ਦਿਲ ਪਿਘਲ ਜੂਗਾ, ਫਿਰ ਮੇਰੇ ਪਿੱਛੇ ਹੀ। ਐਵੇਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਫਿਰ ਨਹੀਂ ਪਤਾ ਮੈਂਬਰ ਵੀ ਪਿੱਛੇ ਲੱਗ ਜੇ, ਫਿਰ ਤੇਰਾ ਕੀ ਬਣੂਗਾ?
ਫਿਰ ਦਿਲ ਹੀ ਪਿਘਲਾਉਣਾ। ਮੈਂ ਤੈਨੂੰ ਐ ਕਹਿੰਦੀ, ਹਾਂ ਨਾ, ਇਹ ਜਿਹੀ ਗੱਲ ਤਾਂ ਕੋਈ ਨਹੀਂ, ਮੈਨੂੰ ਤਾਂ ਕੋਈ ਇਹੋ ਨਹੀਂ, ਕਿਸੇ ਮਗਰ ਮ- ਕਿਸੇ ਮਰਜ਼ੀ ਨੂੰ ਮਗਰ ਲਾ। ਮੈਂ ਤੈਨੂੰ ਐ ਕਹਿੰਦੀ ਸੀਗੀ ਵੀ ਐ ਬਣ ਠਣ ਕੇ ਰਹੇਂਗੀ ਤਾਂ ਉਹ ਉਹ ਤੈਨੂੰ ਪਤਾ, ਦੇਖੋ ਉਹ ਆਪ ਤਾਂ ਪਿਘਲੂਗਾ, ਉਹ ਕਿਵੇਂ ਪਿਘਲੂ ਨਹੀਂ, ਉਹਨੂੰ ਐ ਹੋਊਗਾ ਵੀ ਹੁਣ ਇਹ ਕਿਹਦੇ ਪਿੱਛੇ ਤਿਆਰ ਹੁੰਦੀ ਆ, ਕਿਹਦੇ ਕਰਕੇ ਤਿਆਰ ਹੁੰਦੀ।
ਹਾਂ
ਉਹਨੂੰ ਸ਼ੱਕ ਕਰਾ, ਸ਼ੱਕ ਕਰਾ ਉਸ ਬੰਦੇ ਨੂੰ।
ਹਾਂ ਹਨਾ, ਮੈਂ ਕਰੂੰਗੀ ਜਦੋਂ ਉਹ ਆਉਂਦਾ ਹੁੰਦਾ, ਮੈਂ ਜਾਣ ਕੇ ਕਿਸੇ ਨਾਲ ਫੋਨ ਤੇ ਗੱਲ
ਹਾਂ ਹਾਂ, ਨਹੀਂ ਮੇਰੇ ਦਿਮਾਗ 'ਚ ਵੀ ਇਹੀ ਆਉਂਦਾ ਤੇ ਮੈਂ ਤੈਨੂੰ ਦੱਸੂਗੀ। ਮੈਂ ਕਿਹਾ ਹਾਂ,
ਹਨਾ, ਮੈਂ ਕਿਹਦੇ ਨਾਲ ਗੱਲਾਂ ਕਰਿਆ ਕਰਾਂ ਫਿਰ?
ਮੈਨੂੰ ਲਾ ਲਿਆ ਕਰ ਫੋਨ, ਪਰ ਮੈਨੂੰ ਤਾਂ ਕਿੱਥੇ ਲਾ, ਊਂ ਕੰਨ ਤੇ ਲਾ ਲਿਆ ਕਰ ਫੋਨ, ਕਦੇ ਗੱਲਾਂ ਕਰਦੀ ਸੀ।
ਹਾਂ ਹਨਾ, ਮੈਂ ਕਹਿ ਇਹਨੂੰ ਆਪੀ ਜਦੋਂ ਸ਼ੱਕ ਹੋ ਗਿਆ।
ਹਾਂ, ਸ਼ੱਕ ਕਰਾ ਦੀ, ਐ ਕਰਿਆ ਕਰੀ ਵੀ ਜਾਂਦਾ ਨਹੀਂ ਘਰੇ, ਘਰੋਂ ਬਾਗ ਭੇਜ ਦਿਆ ਕਰੂੰ, ਸ਼ੱਕ ਕਰਾ ਦਿਆ ਕਰੀ।
ਹਾਂ, ਐ ਕਿਹਾ ਕਰੂੰਗੀ, ਆਉਂਦਾ ਨੀ ਤੂੰ ਅੱਜ ਗੇੜਾ ਨੀ ਮਾਰਦਾ?
ਹੂੰ ਹਾਂ, ਇਹਨੂੰ ਕਰਾ ਸ਼ੱਕ ਤੂੰ।
ਹਾਂ ਚੱਲ ਚੰਗਾ, ਮੈਂ ਜਾਣੀ ਆ, ਫੇਰ ਗੇੜਾ ਮਾਰੂੰਗੀ ਮੈਂ।
ਹਾਂ, ਕਰਾ ਇਹਨੂੰ ਸ਼ੱਕ ਤੂੰ।
ਹਾਂ ਠੀਕ, ਤੂੰ ਆ ਜਾ।
ਹਾਂ, ਦੇਖ ਮੇਰੀ ਗੱਲ ਸੁਣ, ਮੇਰੇ ਦਿਲ 'ਚ ਪਾਪ ਨਹੀਂ ਹੈ, ਮੇਰੇ ਢਿੱਡ 'ਚ ਪਾਪ ਨਹੀਂ ਹੈਗਾਗਾ, ਠੀਕ ਆ?
ਹੈ ਨੀ, ਹੈ ਨੀ। ਹਾਂ ਚੰਗਾ ਠੀਕ ਹੈ, ਬਸ ਬਸ ਰੋਟੀਆਂ ਤਾਂ।
ਚੰਗਾ, ਤੂੰ ਆ ਜੀ ਫਿਰ। ਹਾਂ, ਰੋਟੀ ਖਾ ਜਾਂਦੀ ਨਾਲੇ, ਮੈਂਬਰ ਵਾਲੀ ਕੋਈ ਗੱਲ ਨਹੀਂ ਐ ਲੀਕ ਜੇ ਨਾ ਕਰਿਆ ਕਰ।
ਹਾਂ ਚੰਗਾ ਠੀਕ ਆ।
ਸ਼ੱਕ ਪਾ ਰੱਖਿਆਗਾ, ਇਹ ਜੀ ਗੱਲ ਨਹੀਂ ਬਾਤ ਨਹੀਂ। ਬਿੰਦਰੀ ਤਾਂ ਨਾਲੇ ਉਹੀ ਨਹੀਂ ਇਹੋ ਜੀ ਹੈਗੀ ਗੀ। ਮੈਂ ਭਾਂਡੇ ਚੱਕਾਂ। ਆਏ ਹਾਏ ਆਏ।
ਹਾਂਜੀ ਹਾਂਜੀ, ਹਾਂ ਹਾਂ, ਲੈ ਇਹ ਕਿਹੜੀ ਗੱਲ ਹੈਗੀ? ਹਾਂਜੀ ਹਾਂ ਹਾਂਜੀ, ਤੁਸੀਂ ਐਂ ਕਰਿਓ, ਮੇਰੇ ਵਾਸਤੇ ਤਾਂ ਨਵਾਂ ਸੂਟ ਜਿਹਾ ਲੈ ਆਇਓ ਤੁਸੀਂ। ਹਾਂ, ਨਵਾਂ ਜਿਹਾ ਸੂਟ ਲੈ ਆਇਓ। ਕਦੋਂ ਆਉਂਗੇ ਫਿਰ ਤੁਸੀਂ? ਕਦੋਂ ਆਉਂਗੇ? ਨਹੀਂ, ਨੌ ਕੁ ਵਜੇ ਆ ਜਿਓ। ਤੁਹਾਡਾ ਇਹ ਤਾਂ ਦਾਰੂ ਨਾਲ ਡੱਕ ਲੈਂਦਾ, ਦਾਰੂ ਨਾਲ। ਆ ਆ ਆ ਜਿਓ ਚੰਗਾ ਤੁਸੀਂ। ਹਾਂ, ਕੋਈ ਨਹੀਂ, ਫਿਰ ਮੈਂ ਫੇਰ ਫੋਨ ਲਾਉਣੀ ਆ, ਇਹ ਉੱਠ ਗਏ। ਚੰਗਾ। ਹਾਂ ਹਾਂ, ਮੈਂ ਆਥਣੇ ਜੇ ਲਾਉਂਗੀ। ਹਾਂ ਹਾਂ, ਚੰਗਾ। ਸੋਹਣੀ ਲੱਗਦੀ ਆ।
ਅੱਜ ਕੰਧ ਨੂੰ ਪਲਸਤਰ ਕਿਉਂ ਕਰ ਲਿਆ?
ਲੈ, ਕੰਧ ਨੂੰ ਕੀ ਪਲਾਸਟਰ ਕੀਤਾ ਗਾ? ਇੰਨਾ ਸਮਾਨ ਪਿਆ ਮੇਰੇ ਕੋਲ, ਲਾਉਣਾ ਨਹੀਂ ਹੈਗਾ, ਹੋਰ ਕਿਉਂ ਸਿੱਟਣਾ ਹੈਗਾ?
ਕੋਈ ਤਿਉਹਾਰ ਨਹੀਂ ਬਿਹਾਰ ਨਹੀਂ ਸੀ।
ਫਿਰ ਕੀ ਹੋ ਗਿਆ?
ਤੇ ਤਿਆਰ ਹੋਈ ਬੈਠੀ, ਖੈਰ ਹੈ?
ਖੈ ਖੈਰ ਨਾ, ਜਾਨੀ ਤਾਂ ਕਾਹਨੂੰ ਆ।
ਜਾਨੀ ਹੈ ਕਿਤੇ?
ਕੀ ਆ?
ਫੋਨ ਕਿੱਥੋਂ ਲਿਆਂਦਾ?
ਇਹ ਤਾਂ ਇਹ ਤਾਂ ਲਿਆਂਦਾ ਕਿਤੋਂ।
ਨਾਲੇ ਫੋਨ ਤੇ ਗੱਲ ਕਿਹਦੇ ਨਾਲ ਕਰੀ ਜਾਂਦੀ ਸੀ? ਆ ਜੀ।
ਕਿਹਦੇ ਨਾਲ ਗੱਲ?
ਤੈਂ ਕੀ ਲੈਣਾ? ਕਿਸੇ ਮਰਜ਼ੀ ਨਾਲ ਕਰਾਂ।
ਕਿਹਦੇ ਨਾਲ ਗੱਲ?
ਰਾਤ ਨੂੰ ਆ ਜੀ ਆ ਜੀ ਕਹੀ ਜਾਂਦੀ ਸੀ।
ਕੌਣ ਕਹਿੰਦੀ ਸੀ?
ਇਹ ਕਹੀ ਤਾਂ ਜਾਂਦੀ ਸੀ।
ਹਾਂ, ਗੱਲ ਸੀ ਕੋਈ
ਨਾ ਕਿਹਦੇ ਨਾਲ ਗੱਲ ਕਰਦੇ? ਉਰਾ ਫੋਨ ਫੜਾ, ਫੋਨ ਫੜਾ, ਫੋਨ ਫੜਾ ਦੇ, ਮੈਂ ਕਹਣਾ ਤੈਨੂੰ।
ਕੀ ਹੈ?
ਫੋਨ ਫੜਾ, ਕਿਹਦੇ ਨਾਲ ਗੱਲ ਕਰਦੀ ਸੀ? ਹੈਂ?
ਕਿਸੇ ਨਾਲ ਨਹੀਂ ਕਰਦੀ।
ਫੜਾ ਫੋਨ, ਫੋਨ ਇਹ ਬਾ- ਬੰਦ ਕਰਤਾ ਵੀ ਨੰਬਰ ਨਾ ਪਤਾ ਲੱਗ ਜੇ। ਤੂੰ ਆਹ ਕਰਤੂਤ ਕਰੇਂਗੀ, ਮੈਨੂੰ ਪਤਾ ਨਹੀਂ ਸੀ ਅੱਜ ਤੱਕ।
ਆ ਤੇ ਬੇਬਲਸੀਆਂ ਲਾਉਣ ਨੂੰ ਆਹ ਦੇਖ ਲੈ, ਝਾੜੂ ਚੱਕ ਕੇ ਆ ਗਿਆ
ਤੂੰ ਆਹ ਪਰਾਂ ਹੋ ਜਾ, ਪਰਾਂ ਹੋ ਜਾ। ਨਾ ਤੂੰ ਆਹ ਕਰਤੂਤ ਕਰੇਂਗੀ, ਆਹ ਕਰਤੂਤ ਕਰੇਂਗੀ। ਪਰਾਂ ਹੋ ਜਾ ਦੀਪੀ, ਮੈਂ ਤੈਨੂੰ ਵੀ ਛਾਂਟ ਦੂੰ।
ਇੱਕ ਮਿੰਟ, ਪੁੱਛ ਤਾਂ ਲੈਣ ਦੇ, ਫੋਨ ਕਿਹਦਾ ਸੀ? ਨਹੀਂ, ਬੰਦੇ ਦਾ ਕਿਹੜੇ ਦਾ ਫੋਨ ਸੀ? ਕਿਹਦੇ ਨਾਲ ਗੱਲ ਕਰਦੀ ਸੀ?
ਹੈਗਾ ਤੇ ਕਿਸੇ ਦਾ, ਤੁਸੀਂ ਕੀ ਲੈਣਾ ਹੈਗਾ?
ਕਿਹਦਾ ਸੀ ਮੈਨੂੰ ਦੱਸ।
ਖਾਣ ਵਾਲੇ ਕੰਮ ਇੱਕ ਮਿੰਟ ਪੁੱਛ, ਇੱਕ ਮਿੰਟ ਸਰਪੰਚ ਪੁੱਛ।
ਦੱਸ ਕੇ ਤੂੰ ਪਰਾਂ ਹੋ ਜਾ, ਕਿਹਦਾ?
ਮੇਰੇ ਮੇਰੇ ਬॉयਫ੍ਰੈਂਡ ਦਾ ਸੀਗਾ।
ਹਾਂ, ਫ੍ਰੀ ਫਰੈਂਡ ਦਾ ਫੋਨ।
ਮਰ ਜਾ।
ਫ੍ਰੀ ਫਰੈਂਡ ਦਾ ਸੀ ਮੇਰਾ।
ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੇ ਤੇ ਸਰਪੰਚ ਨੂੰ ਛੱਡ ਕੇ ਗੱਲਾਂ ਕਰਦੀ ਹੈ, ਗੱਲਾਂ ਕਰਦੀ ਹੈ, ਸਰਪੰਚ ਨੂੰ ਛੱਡ ਕੇ ਗੱਲਾਂ ਕਰਦੀ।
ਜਿਹੜੀ ਤੂੰ ਰੱਖ ਦਾਂਗਾ।
ਤੂੰ ਉੱਥੇ ਬੈਠ ਪਈ, ਤੂੰ ਉੱਥੇ। ਨਾ ਸਰਪੰਚ ਨੂੰ ਛੱਡ ਕੇ ਗੱਲਾਂ ਕਰਦੀ, ਹੋਰ ਕਿਸੇ ਨਾਲ ਗੱਲਾਂ ਕਰਦੀ, ਹੋਰ ਕਿਸੇ ਨਾਲ ਗੱਲਾਂ ਕਰਦੀ ਹੈ। ਕਰੇਗਾ ਹੁਣ ਅੱਜ ਤੱਕ ਤੂੰ ਯਾ ਬੰਦੇ ਬੰਦੇ ਰੱਖਦੀ ਹੈ ਤੂੰ, ਬੰਦੇ ਰੱਖਦੀ ਹੈ।
ਰੱਖਦੀ ਆ, ਬੰਦੇ।
ਉਹ ਸਰਪੰਚਾ।
ਸਰਪੰਚਾ।
ਛੱਡ।
ਓ ਸਰਪੰਚਾ, ਓ ਸਰਪੰਚਾ।
ਫੜ ਲਓ, ਆਹੀ
ਕੈਂਚੀ ਛੱਡ।
ਖੁਸ਼ੀ ਨੂੰ ਕੋਸ਼ਿਸ਼ ਕਰ, ਓਪਨ ਵਾਲਾ ਖਿਡਾਰੀ ਆ, ਤੂੰ ਨਹੀਂ ਛਡਾ ਸਕਦਾ।
ਛੱਡ ਦੇ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ, ਬਹਿ ਜਾ।
ਓ ਡਰ ਨਾ, ਬਹਿ ਜਾ।
ਭੱਜ ਨਾ।
ਜਿਹੜਾ ਤੇਰਾ ਕੇਸ ਸੀ ਨਾ, ਉਹ ਉਹ ਸੋਲਵ ਹੋ ਗਿਆ ਤੇਰਾ। ਉਹ ਡਾਕਟਰ ਦੀ ਰਿਪੋਰਟ ਆ ਗਈ, ਇਨਕੁਆਇਰੀ ਵੀ ਹੋ ਗਈ, ਉਹ ਚ ਤੇਰਾ ਨਾਮ ਹੈ ਹੀ ਨਹੀਂ।
ਹੈ ਕਿ
ਉਹ ਬੰਦਾ ਨਾ ਨਾ, ਮਾਰਿਆ ਨਹੀਂ।
ਮਤਲਬ ਮੇਰਾ ਬੰਦਾ ਮਰ- ਮਰਿਆ ਨਹੀਂ?
ਮੈਂ ਤੈਨੂੰ ਦੀਪੀ ਕਿਹਾ ਸੀ।
ਹਾਏ, ਧੰਨਵਾਦ।
ਇਹ ਤੇ ਹੁਣ ਤੇਰਾ ਤਲਾਕ ਮੈਂ ਪੱਕਾ ਕਰਾਉਂ, ਤੈਨੂੰ ਕਿਹਾ ਸੀ ਨਾ।
ਮੈਂ ਜਿਉਂਦਾ ਦੇਖਿਆ, ਉਹ ਝੂਠੇ ਦੂਸ਼ਣ ਲਾਈ ਜਾਂਦੀ ਸੀ ਸਰਪੰਚ ਤੇ।
ਦੇਖ ਹੁਣ ਦੇਖ ਮੈਂਬਰਾ, ਮਿਲ ਗਿਆ ਸਬੂਤ ਤੈਨੂੰ?
ਹਾਂ। ਮਿਲ ਗਿਆ। ਲੈ ਫਿਰ ਮੈਂ ਖੜਾ ਤੇਰੇ ਨਾਲ, ਆਹ ਦੇਖ ਲੈ ਗਵਾਹੀ ਦੀ ਸਟੇਟਮੈਂਟ ਮੇਰੀ ਆ।
ਤੇ ਹੁਣ ਇਹਨੂੰ ਅਸੀਂ ਛੱਡੇ ਹੀ ਫਿਰ ਘਰੇ?
ਹਾਂ ਲੈ ਜਾਓ, ਲੈ ਜਾਓ ਦਵਾ ਬੈਗ ਲਿਆ ਦੇ ਬਾਈ ਇਹ ਚੱਕ ਕੇ ਉੱਥੇ ਬੈਗ ਪਿਆ ਇਹਦਾ ਚੱਕ ਲੈ।
ਕਿਉਂ ਜਨਾਬ, ਕਿਉਂ ਮੈਂ ਛੱਡ ਕੇ ਤਲਾਕ ਕਰਾ ਕੇ
ਓਏ ਓਏ ਸਰਪੰਚਾ, ਓ ਛੱਡ ਦੇ, ਖੜਾ ਜਾਣ ਦੇ ਯਾਰ।
ਉਹ ਜਰ ਫਿਰ ਆਪਣੇ ਸਰਪੰਚੀ ਦਾ ਕੀ ਫਾਇਦਾ?
ਓ ਤੂੰ ਕਿਉਂ ਕਲੇਸ਼ ਕਰਿਆ ਕਰੇ?
ਬਾਈ ਉਹਦੇ ਬੈਗ ਪੇ ਚੱਕ ਕੇ ਲੈ।
ਉਹ ਭਾਈ ਅਸੀਂ ਹੁਣ ਬੈਗ ਚੱਕਣ ਰੱਖਿਆ ਇਹਨੇ ਆਪ ਹੀ ਲਈ ਜਾਓ ਉਹਦਾ ਚੱਕ ਕੇ।
ਮੈਂ ਬਾਈ ਤੂੰ ਚੱਕ ਲੈ।
ਜਨਾਬ ਮੇਰੀ ਗੱਲ ਸੁਣੋ, ਮੈਂ ਇਹਦਾ ਤਲਾਕ ਕਰਾ ਕੇ ਛੱਡ ਕੇ ਆਉਂਗਾ।
ਦੱਸ ਫਿਰ ਕਿਵੇਂ ਕਰੀਏ? ਅੱਛਾ, ਸਾਡੀ ਡਿਊਟੀ ਹੈ ਨਹੀਂ ਫਿਰ ਕੋਈ?
ਮ- ਬਾਈ ਲੈ ਜਾਓ ਮੈਂਬਰਾ ਪਾਰਸ।
ਉਹ ਪਹਿਲਾਂ ਆਪਦੀ ਤਾਂ ਨਿਬੇੜ ਲਓ, ਆ ਕੀ ਹੋਈ ਜਾਂਦਾ ਸੀ?
ਇਹ ਬੰਦੇ ਰੱਖਦੀ ਆ ਯਾਰ, ਇਹ ਬੰਦੇ ਰੱਖਦੀ ਆ।
ਓਏ ਤੂੰ ਹਟਦਾ ਨਹੀਂ?
ਸਾਡੇ ਸਾਹਮਣੇ ਨਹੀਂ ਹੱਥ ਚੱਕ ਸਕਦਾ।
ਮੈਂ ਨਹੀਂ, ਉਹ ਤਾਂ ਗੱਲ ਠੀਕ ਹੈ ਤੁਹਾਡੀ।
ਬੈਠ, ਚੁੱਪ ਕਰਕੇ
ਜਨਾਬ, ਤੁਹਾਡਾ ਕੰਮ ਨਹੀਂ ਨਿਬੜਨ ਦਿੰਦੇ, ਆ ਨਵਾਂ ਜਿਹਾ ਹੋਰ ਹੈ।
ਓਏ ਹੋਰ ਮੈਂਬਰਾ ਉਹੀ ਦਾ ਕੰਮ ਆ, ਹੁਣ ਆਪ ਹੀ ਦੀ ਚੱਲ ਪਏ।
ਹੈਂ?
ਚੱਲ ਕੁੜੀਏ, ਚੱਲ ਸਾਡੇ ਨਾਲ ਚੱਲ।
ਅੱਛਾ, ਮੈਂ ਬੈਗ ਚੱਕ ਲਿਆ ਮੈਂ।
ਚੱਲ ਚੱਕ ਬੈਗ।
ਚਲੋ ਲੈ ਜਾ।
ਨਾ ਇਹ ਪੋਲੇ ਜੇ ਮੂੰਹ ਨਾ ਕਿਵੇਂ?
ਜੀ ਨਹੀਂ ਕਰਦਾ ਤੇਰਾ ਤੋਰ ਨੂੰ।
ਹਾਂ ਹਾਂ, ਉਹੀ ਤਾਂ ਗੱਲ ਹੈ।
ਮੈਂਬਰਾ ਦੇਖ, ਤੂੰ ਮੇਰੇ ਤੇ ਝੂਠੀ ਗਵਾਹੀ ਦੇਣ ਨੂੰ ਤਿਆਰ ਸੀ, ਦੇਖ ਅੱਜ ਸੱਚ ਨਿਕਲਿਆ।
ਤੇ ਮੇਰੀ ਆ ਦੇਖ ਲੈ ਲਿਖੀ ਹੋਈ।
ਤੂੰ ਕਹਿੰਦੀ ਸੀ ਬੰਦਾ ਮਾਰ, ਉਹ ਸਰਪੰਚ ਤੇਰਾ ਕਾਤਲ ਨਹੀਂ, ਉਹੀ ਮਰ ਜਾਂਦੀ ਸੀ।
ਸਰਪੰਚ ਨਹੀਂ ਇਹ, ਵਧੀਆ ਬੰਦਾ ਇਹ।
ਚਲੋ ਠੀਕ ਆ, ਧੰਨਵਾਦ ਤੇਰਾ ਮੈਂਬਰਾ।
ਦੇ ਫਿਰ ਜਾਂਦੀ ਆ।
ਸਪੋਰਟ ਲੈਤੀ ਤੇ ਤੂੰ ਵੀ ਮੁਲਾਜ਼ਮ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਸਪੋਰਟ ਨਹੀਂ, ਬਸ ਭੱਜ ਨੱਠ ਕਰੀ ਐ।
ਹਾਂ
ਚਲੋ ਠੀਕ ਹੈ ਜੀ, ਮੈਂ ਤਾਂ ਚੱਲੀ ਆ।
ਚੱਲ ਠੀਕ ਹੈ।
ਚੱਲ ਭਾਈ ਕੁੜੀ।
ਭਾਗ ਜਾ ਫਿਰ, ਜੱਫੀਆਂ ਪਾਉਣ ਨੂੰ ਦੱਸ ਕੀ ਹੋਇਆਗਾ?
ਫਿਰ ਵੀ ਇੰਨੇ ਦਿਨ ਰਹੀ ਆ, ਅਕਸਰ ਨੂੰ ਮੋਹ ਹੁੰਦਾਗਾ।
ਮੋਹ ਹੁੰਦਾਗਾ।
ਚੱਲ ਚੰਗਾ ਦੀਪੀ, ਬਾਏ।
ਚੱਲ ਕੁੜੀਏ।
ਠੀਕ ਹੈ ਜੀ ਸਰਪੰਚ ਜੀ।
ਚਲੋ ਜਨਾਬ ਆ ਜਾਓ।
ਆਉਂਦੇ ਜਾਂਦੇ ਰਹੋ ਘਰੇ।
ਹੋਰ ਆਉਂਦੇ ਜਾਂਦੇ ਰਹੋ।
ਕੋਈ ਨੀ, ਕੋਈ ਨੀ।
ਠੀਕ ਹੈ ਜਨਾਬ।
ਠੀਕ ਹੈ ਭਾਈ ਬੰਦ।
ਚੰਗਾ ਮੈਂਬਰਾ, ਤੇਰਾ ਵੀ ਧੰਨਵਾਦ, ਤੂੰ ਵੀ ਚੱਲ। ਚੱਲ ਭਰਾ।
ਓਏ ਮੈਨੂੰ ਤਾਂ ਦੱਸ ਦੇ।
ਮੈਂਬਰਾ ਫੇਰ ਦੱਸੂ, ਮੇਰਾ ਬਲੱਡ ਵਧਿਆ ਪਿਆ ਯਾਰ।
ਕੋਈ ਨਹੀਂ, ਕਦੇ ਮੇਰਾ ਵੀ ਵਾਜੂ।
ਉਹ ਕੋਈ ਗੱਲ ਨਹੀਂ, ਬਾਜੂ ਤਾਂ ਬਾਜ ਜਾਣ ਦੇ, ਤੂੰ ਚੱਲ ਗਿਆ।
ਆਹੋ।
ਅੱਜ ਜਿਹੜਾ ਆਊ ਨਾ ਦੇਖੀ ਜਾ। ਨਾ ਮੈਨੂੰ ਐਂ ਦੱਸ, ਕਿਹਦੇ ਨਾਲ ਗੱਲ ਕਰਦੀ ਸੀ ਤੂੰ? ਮੈਨੂੰ ਧੋਖੇਬਾਜ਼ ਕੇ ਕਿਹਦੇ ਨਾਲ ਗੱਲ ਕਰਦੀ ਸੀ, ਦੱਸ ਮੈਨੂੰ।
ਕਿ ਕਿ ਕਿਹਦੇ ਨਾਲ ਕਰਦੀ
ਆ ਫੋਨ ਕਿੱਥੋਂ ਲਿਆਂਦਾ? ਫੋਨ ਕਿੱਥੋਂ ਲਿਆਂਦਾ? ਦੱਸ ਦੱਸ, ਫੋਨ ਕਿੱਥੋਂ ਲਿਆਂਦਾ? ਫੋਨ ਕਿੱਥੋਂ ਲਿਆਂਦਾ? ਦੱਸ ਦੱਸ।
ਦਾਦੀਆਂ ਜਦੋਂ ਮੈਂ ਤੈਨੂੰ ਮੈਂ ਤਾਂ ਮਰੂੰਗੀ ਹੁਣ, ਤੂੰ ਦੇਖਦਾ ਜਾ, ਮੈਂ ਮਰੂੰਗੀ।
ਅੱਛਾ,
ਫਾਹਾ ਲਊਂਗੀ ਮੈਂ।
ਨਾਲੇ ਬॉयਫ੍ਰੈਂਡ ਰੱਖਦੀ ਆਂ, ਨਾਲੇ ਫ੍ਰੀ ਫਰੈਂਡ ਕਹਿੰਦੀ ਆਂ, ਪਤਾ ਨਹੀਂ ਕੀ ਕਹਿੰਦੀ ਆਂ।
ਮੈਂ ਤਾਂ ਜਾਊਂਗੀ।
ਤੂੰ ਜਾ ਜਾ ਜਾ।
ਬਾਪੂ, ਇਹਨੂੰ ਹੁਣ ਤੁਸੀਂ ਚੰਗੀ ਤਰ੍ਹਾਂ ਸਮਝਾ ਦਿਓ ਵੀ ਉੱਥੇ ਤਾਂ ਘਰੇ ਬਹੁਤ ਬਥੇਰਾ ਬੋਲਦਾ ਰਿਹਾ, ਹੁਣ ਨਾ ਕਿਤੇ ਬੋਲਦੇ, ਕੋਈ ਕੰਮ ਨਾ ਖਰਾਬ ਕਰ ਦੇਵੇ।
ਹਾਂ ਪੁੱਤ। ਹਾਂ ਕੁਲਵੰਤ, ਦੇਖ ਲੈ ਆਪਾਂ ਕੰਮ ਬਣਿਆ ਬਣਾਇਆ ਦੇਖ ਲੈ ਖੇਚ ਪੈ ਗਿਆ, ਹੁਣ ਨਾ ਵੱਧ ਘੱਟ ਬੋਲੀ।
ਬਾਪੂ ਮੈਂ ਕੀ ਕਿਹਾ, ਮੈਂ ਕਹਿੰਦਾ ਵੀ ਤਿੰਨੇ ਜਾਣੇ ਰਲ ਮਿਲ ਕੇ ਚੱਲੋ।
ਬਸ ਠੀਕ ਹੈ ਸਿੰਦਰ।
ਹਾਂ ਹਾਂ, ਫੇਰ ਹੀ ਲੱਖ ਰੁਪਈਆ ਆਊਗਾ, ਨਾਲੇ ਸਰਪੰਚ ਨੂੰ ਦੱਬ ਲਾਂਗੇ।
ਸਹੀ ਗੱਲ ਹੈ ਕੁਲਵੰਤ, ਨਾਲੇ ਲੱਖ ਰੁਪਿਆ ਬਣ ਜੂ, ਨਾਲੇ ਸਰਪੰਚ ਦੀ ਟੂਹੀ ਭੰਨ ਦਿਆਂਗੇ।
ਹਾਂ। ਹਾਂ ਹਾਂ
ਠੀਕ ਹੈ, ਅੱਜ ਆਪਾਂ ਸਾਹਿਬ ਨਾਲ ਕਰਦੇ ਆਂ ਗੱਲ।
ਠੀਕ ਹੈ।
ਠੀਕ ਹੈ ਸਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਕੋਈ ਗੱਲ ਨਹੀਂ ਸਰ।
ਅਹ, ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੇ ਜਨਾਬ ਅਸੀਂ ਐਂ ਗੱਲ ਕਰਨ ਆਏ ਸੀ ਜੀ, ਹੁਣ ਮੇਰੇ ਬਾਪੂ ਜੀ ਤੇ ਮੇਰੇ ਘਰ ਵਾਲਾ, ਅਸੀਂ ਸਾਰੇ ਐਂ ਸਲਾਹ ਬਣਾਈ ਹੈ ਜੀ, ਅਸੀਂ ਤੁਹਾਡੇ ਨਾਲ ਆ।
ਹਾਂ ਹਾਂ। ਹੂੰ ਹੂੰ। ਅੱਛਾ।
ਹਾਂ
ਹਾਂਜੀ
ਹਾਂਜੀ,
ਵੀ ਸਰਪੰਚ ਨੂੰ ਜਿਵੇਂ ਮਰਜ਼ੀ ਫੜੋ ਤੇ
ਹਾਂ
ਠੀਕ ਹੈ।
ਆਪਾਂ ਫੜੀਏ ਉਹਨੂੰ। ਜਿਹੜਾ ਆਪਣਾ ਨਵਾਂ ਪਲਾਨਿੰਗ ਹੈ ਉਹਦੇ ਬਾਰੇ ਰਾਏ ਕਰਨ ਆਇਆ ਜੀ।
ਹਾਂਜੀ।
ਅਸੀਂ ਹੁਣ ਸਾਰਾ ਟੱਬਰ ਮਿਲ ਗਏ ਜੀ, ਮਿਲ ਕੇ ਬਣਾਵਾਂਗੇ ਉਹਦੇ ਭਰਾ ਨੂੰ।
ਕਿਹੜਾ ਪਲਾਨ?
ਸਰਪੰਚ ਸਾਹਿਬ ਨੂੰ ਫੜਾਉਣ ਦਾ ਜੀ।
ਉਹ ਤਾਂ ਪਤਾ ਕੀ ਹੈ, ਉਸ ਕੇਸ 'ਚ ਨਾ ਉਹ ਬਰੀ ਹੋ ਗਿਆ, ਰਿਪੋਰਟ ਆ ਗਈ, ਐਮ- ਸਾਰਾ ਕੁਝ ਹੋ ਗਿਆ ਤੇ ਉਹ ਤਾਂ ਬਰੀ ਕਰਤਾ।
ਬਰੀ
ਉਹ
ਠੀਕ ਹੈ,
ਬਰੀ ਕਿਵੇਂ?
ਸਰਪੰਚ ਨਿਰਦੋਸ਼ ਹੈ, ਉਹ 'ਚ ਸਰਪੰਚ ਦਾ ਕੋਈ ਹੱਥ ਨਹੀਂ।
ਉਹਦਾ ਨਿਬੜਿਆ ਕੰਮ ਸਾਰਾ। ਹਾਂ
ਹੱਦ ਹੋ ਗਈ,
ਹਾਂ।
ਹਾਂ,
ਫਿਰ ਤਾਂ ਸਾਡੀ ਇਹ ਖੇਡ ਹੀ ਖਤਮ ਹੋ ਗਈ ਜੀ ਜਨਾਬ।
ਤੇ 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 ਇੱਕ ਲੱਖ ਰੁਪਈਆ ਜੀ।
ਲੈ ਲੱਖ ਰੁਪਈਆ ਕਾਹਦਾ ਹੁਣ ਤੁਹਾਨੂੰ?
ਉਹ ਲੱਖ ਲੱਖ ਕਾਹਦਾ? ਉਹਦੇ ਤਾਂ ਬਰੀ ਹੋ ਗਿਆ ਉਸ ਕੇਸ 'ਚ, ਲੱਖ ਕਾਹਦਾ ਹੋ ਗਿਆ ਹੁਣ?
ਜਨਾਬ ਅਸੀਂ ਤਾਂ ਸਰਪੰਚ ਨੂੰ ਸਾਡੇ ਬਾਰ ਮੂਹਰ ਦੀ ਨਹੀਂ ਸੀ ਲੰਘਣ ਦਿੰਦੇ, ਤੇ ਤੁਹਾਡੇ ਕਰਕੇ ਅਸੀਂ ਅੱਧਾ ਘੰਟਾ ਅੰਦਰ ਬਿਠਾਈ ਰੱਖਿਆ। ਸਾਨੂੰ ਪੁੱਛ ਕੇ ਦੇਖੋ ਅਸੀਂ ਕਿਵੇਂ ਜਰਿਆ ਉਹਨੂੰ ਅੰਦਰ ਬੈਠੇ ਨੂੰ।
ਬਾਪੂ ਜੀ, ਹੁਣ ਅਸੀਂ ਉਹ ਬਰੀ ਕਰਤਾ ਤੇ ਉਹਦਾ ਕੇਸ ਹੋ ਗਿਆ ਬੰਦ, ਠੀਕ ਹੈ ਨਾ? ਤੇ ਤੁਸੀਂ ਆਪਦਾ ਜਾਓ ਹੁਣ।
ਜਨਾਬ ਹੱਦ ਹੋ ਗਈ, ਤੁਸੀਂ ਕਹਿੰਦੇ ਹੋ ਕੇਸ ਬੰਦ ਹੋ ਗਿਆ, ਖੋਲੋ ਉਹਨੂੰ, ਪੁੱਛ ਕੇ ਦੇਖੋ ਸਾਨੂੰ। ਸਾਡੇ ਅੰਦਰ ਬੈਠਾ ਸ਼ਿਕਾਰ ਸਾਡੇ ਹੱਥਾਂ ਚੋਂ ਨਿਕਲ ਗਿਆ, ਨਹੀਂ ਅਸੀਂ ਉੱਥੇ ਕਿ ਧੌਣ ਨਾਮ ਰੋੜ ਦਿੰਦੇ ਉਹਦੀ।
ਉਹ ਇਹ ਕੇਸ ਨਾ ਤੁਹਾਡੇ ਕਹਿਣ ਤੋਂ ਨਾ ਖੁੱਲਦੇ ਹੁੰਦੇ ਨਾ ਬੰਦ ਹੁੰਦੇ ਆ, ਸਮਝ ਗਿਆ ਨਾ? ਜੇ ਤੁਹਾਨੂੰ ਐਨੀ ਉਹ ਸੀ ਉਹਨੂੰ ਫੜ ਫੜ ਲੈਂਦੇ ਤੁਸੀਂ ਉਹਨੂੰ ਫਿਰ, ਤੇ ਅਸੀਂ ਕੋਈ ਫੁੱਦੂ ਬੈਠੇ ਅਸੀਂ ਪੂਰੇ?
ਉਹ ਨਾਲੇ ਤੁਹਾਡੇ ਕਹਿਣ ਦਾ ਹੁਣ ਕੁਝ ਨਹੀਂ ਹੁੰਦਾ, ਹੁਣ ਤਾਂ ਨਿਬੜ ਗਿਆ ਕੰਮ ਉਹ।
ਜਾਓ, ਅਸੀਂ ਬਰੀ ਕਰਤਾ ਉਹ।
ਕਿਉਂ ਕੁਲਵੰਤ ਸਿੰਘ, ਇਹ ਤਾਂ ਪੱਟੀ
ਚਲੋ ਹੁਣ ਚੱਲੀਏ ਬਾਪੂ ਫਿਰ,
ਹਾਂ, ਜਾਓ ਜਾਓ,
ਮੇਸ ਹੋ ਗਈ ਪੁੱਤ। ਚੱਲ
ਸਾਡਾ ਤਾਂ ਮਰਨ ਹੋ ਗਿਆ।
ਉਹ ਤੁਸੀਂ ਆਪਦਾ ਨਿਬੜੋ ਘਰੇ ਜਾ ਕੇ ਆਪ ਹੁਣ।
ਹੁਣ ਆਪਾਂ ਨੂੰ ਨਵਾਂ ਪਲਾਨਿੰਗ ਬਣਾਉਣਾ ਪਊ।
ਤੂੰ ਘਰੇ ਚੱਲ, ਦੇਖਦਾ ਤੇਰੇ ਨਾਲ।
ਉਹ ਭਰਾਵੋ, ਆ ਮੈਨੂੰ ਆ ਬੈਨਰ ਜਿਹਾ ਫੜਾ ਕੇ ਇੱਕ ਇੱਕ ਪੜ੍ਹਨਾ ਲਿਖਣਾ ਮੈਨੂੰ ਆਉਂਦਾ ਨਹੀਂ, ਮੈਨੂੰ ਐਂ ਪਤਾ ਕੀ ਲਿਖਿਆ ਇਹਦੇ 'ਚ, ਤੇ ਬਾਹਲਾ ਕੁਝ ਲਿਖਿਆ ਹੋਇਆ ਇਹਦੇ ਵਿੱਚ, ਐਂ ਨਹੀਂ ਪਤਾ ਲੱਗਦਾ ਕੀ ਲਿਖਿਆ। ਸਕੂਲ ਕਿੱਧਰ ਹੈ, ਹਸਪਤਾਲ ਕਿੱਧਰ ਹੈ, ਦਫ਼ਤਰ ਕਿੱਧਰ ਹੈ, ਮੈਨੂੰ ਨਹੀਂ ਪਤਾ ਯਾਰ, ਮੈਨੂੰ ਕੋਈ ਯਾਦ ਨਹੀਂ ਹੈਗਾ।
ਮੈਂ ਮੈਨੂੰ ਤਾਂ ਆਪ ਨਹੀਂ ਪਤਾ ਯਾਰ, ਮੈਂ ਤਾਂ ਕਦੇ ਸਕੂਲ ਗਿਆ ਹੀ ਨਹੀਂ ਭਰਾਵਾ।
ਉਹ ਮੈਨੂੰ ਤਾਂ ਆਹ ਭਰਾ ਲਿਖਿਆ ਹੋਇਆ ਫਾਰਮ ਜਾਂ ਕਾਲੇ ਅੱਖਰਾਂ ਵਾਲਾ ਨਾ ਤਾਂ ਇਹਦੇ ਮੈਨੂੰ ਪਤਾ ਲੱਗਦਾ ਹੈ ਵੀ ਕੀ ਕੁਛ ਲਿਖਿਆ ਕਾਲੇ ਅੱਖਰ।
ਹੈਂ, ਕੀ ਹਾਲ ਆ?
ਮੈਂ ਵਾਹ ਉਹ ਮੈਂਬਰ ਸਾਹਿਬ ਆਹ ਪੜ੍ਹ ਕੇ ਸਾਨੂੰ ਸਾਨੂੰ ਪਰਚਾ ਜਿਹਾ ਫੜਾ ਕੇ ਇੱਕ।
ਕਿਵੇਂ ਆ?
ਠੀਕ ਹੈ ਜੀ।
ਓਏ ਇਹਨੂੰ ਛੱਡੋ, ਮੈਂ ਤੁਹਾਨੂੰ ਨਵੀਂ ਗੱਲ ਦੱਸਦਾ ਓਏ। ਉਹ ਤਿੰਨ ਕੋਨੀ ਦਾ ਐਡਾ ਐਡਾ ਪਾਣੀ ਆ ਓਏ।
ਹਾਂਜੀ
ਅੱਛਾ ਜੀ, ਫਿਰ ਹੁਣ ਕਿਵੇਂ ਬਣੂ ਦੁਨੀਆ ਦਾ?
ਹੋਰ ਡੁੱਬ ਗਿਆ ਮਾਨਸਾ ਜ਼ਿਲ੍ਹਾ ਤਾਂ ਗਿਆ।
ਫਿਰ ਮੈਂ ਮੇਰਾ ਕੀ ਬਣੂਗਾ?
ਤੇਰਾ ਕੀ ਬਣਨਾ, ਤੇਰਾ ਕੀ ਉਲਝ ਗਿਆ
ਮੈਂ ਭੁੱਕੀ ਖਾਨਾ, ਦਾਰੂ ਪੀਨਾ,
ਉਹ ਤੁਹਾਡੀ ਨੂੰ। ਅੱਛਾ
ਮੈਂਬਰ ਸਾਹਿਬ, ਪਹਿਲੀ ਜਾਣਾ ਮੰਡੀ 'ਚ ਬਣੂ ਰਾਹ ਹੀ ਨਹੀਂ ਹੈਗਾ ਜੀ, ਚਾਰ ਸਵੇਰੇ
ਫਿਰ ਮੈਂ ਮੈਂ ਤਾਂ ਮੈਂ
ਨਾ ਨਾ ਨਾ,
ਪਾਣੀ ਹੈ।
ਤਾਂ ਮਰ ਜੂ, ਮੈਨੂੰ ਤਾਂ ਜੇ ਭੁੱਕੀ ਨਾ ਮਿਲੇ, ਮੈਂ ਤਾਂ ਅਟੈਕ ਹੋਣ ਵਾਲਾ ਹੋ ਜਾਂਦਾ, ਦਾਰੂ ਨਾ ਪੰਜ ਵਜੇ ਤੋਂ ਬਾਅਦ ਮਿਲੇ, ਮੈਂ ਤਾਂ ਮਰਨ ਵਾਲਾ ਹੋ ਜਾਣਾ।
ਇਹਦੀ ਸੁਣ ਲੈਣ ਦੇ। ਹਾਂ
ਤੜਕੇ ਪੰਜ ਵਜੇ ਉੱਠ ਕੇ ਭੁੱਕੀ ਦਾ ਚਮਚਾ ਖਾਣਾ ਦੇਖ ਮੈਂ, ਜੇ ਮੈਨੂੰ ਨਾ ਮਿਲੇ ਮੈਂ ਮਰਨ ਵਾਲਾ ਹੋ ਜਾਣਾ, ਮੈਂ ਅੱਗ ਮਚਾ ਦਿੰਦਾ।
ਹਾਂ, ਅੱਛਾ ਹਾਂ, ਹੁਣ ਦੋਸ਼ ਕਿਹਨੂੰ ਦਿੰਦਾ ਤੂੰ?
ਮੈਂ ਭਾਜੀ ਮੈਂ ਸਰਕਾਰ ਨੂੰ ਦੋਸ਼ ਦਿੰਦਾ ਵੀ ਪੰਜਾਬ 'ਚ ਭੁੱਕੀ ਲਿਆਵੇ ਜੋਦੀ
ਲੈ ਦੱਸ ਦੱਸ ਯਾਰ। ਹੈ
ਘਰ ਦੀ ਮਹਿੰਗੀ ਪੈਂਦੀ ਹੈ।
ਓ ਯਾਰ ਤੂੰ ਕਮਾ ਲੈ ਆਪਦਾ ਖਾ ਲੈ।
ਅੱਛਾ, ਉਹ ਤਾਂ ਮੈਂ ਆਪਦਾ, ਚਲੋ ਉਹ ਤਾਂ ਮੈਂ ਆਪਦਾ ਕਮਾਈ ਜਾਂਦਾ, ਖਾਈ ਜਾਂਦਾ।
ਹੈ ਸਰਕਾਰ ਦਾ ਕੀ ਕਸੂਰ ਹੈ? ਹਾਂ,
ਤੂੰ ਮੈਨੂੰ ਆਹ ਦੱਸ ਕੀ ਹੈ ਤੇਰੇ ਹੱਥ 'ਚ ਜਿਹੜਾ ਇਹ 'ਚ ਲਿਖਿਆ ਹੋਇਆ?
ਓਏ ਇਹ ਤਾਂ ਦੇਖ ਲੈਨੇ ਕੀ ਹੈ, ਦੇਖ ਲੈਨੇ ਲੈ ਲੈ ਦੇਖ ਲੈਨੇ।
ਇਹ ਦੇਖ ਕੇ ਜਵਾਬ ਦੇ ਮੈਨੂੰ ਇਹਦਾ। ਹਾਂ, ਇਹਦਾ ਮੈਨੂੰ ਅਰਥ ਸਮਝਾ। ਸਾਡੇ ਹੱਥ 'ਚ ਕਿਉਂ ਫੜਾਇਆ ਤੂੰ ਇਹ? ਕਾਹਦੇ ਵਾਸਤੇ ਫੜਾਇਆ?
ਓ ਯਾਰ ਮੈਂ ਤਾਂ ਐਨਕਾਂ ਵੀ ਭੁੱਲਿਆ ਯਾਰ, ਸੇਮਾ ਚੱਕਣ ਵਗ ਗਿਆ ਐਨਕਾਂ।
ਹਾਂ, ਉਹ ਚੱਕਣ ਗਿਆ ਜੀ, ਐਂ ਲੈਣ ਗਿਆ ਗਾ।
ਹਾਂ।
ਅੱਜ ਕਿਵੇਂ ਤਾਂ?
ਉਹ ਕੀ ਹਾਲ ਹੈ ਸ਼ੇਰਾ, ਕਦੋਂ ਆਇਆ ਤੂੰ?
ਠੀਕ ਹੈ, ਠੀਕ ਹੈ। ਮੈਂ ਤਾਂ ਮੈਂ ਆਇਆ ਤਾਂ ਅੱਜ ਹੀ ਸੀਗਾ, ਮੈਂ ਕੰਮ ਆਇਆ ਸੀ ਤਾਂ ਮੇਰੇ ਕੋਲ ਗੱਲ ਸੁਣੇਗਾ ਮਾੜੀ?
ਉਹ ਮੈਂ ਬਾਅਦ ਚ ਸੁਣੂ, ਪਹਿਲਾਂ ਆਹ ਸਾਡਾ ਕੱਟ ਦੁੱਧਾ ਚੋਂ ਸਾਨੂੰ।
ਓਏ ਇਹ ਤਾਂ ਕੁਝ ਨਹੀਂ, ਇਹ ਤਾਂ ਜਿਹੜਾ ਮਲੇਰੀਆ ਤੇ ਡੇਂਗੂ ਵਾਲਾ ਆ ਚੱਲਿਆ ਨਹੀਂ ਸਿਸਟਮ ਜਾ ਹਨਾ, ਉਹਦਾ ਕਰਕੇ ਇਹ ਕਹਿੰਦੇ ਵੀ ਆਲੇ ਦੁਆਲੇ ਆਲੇ ਦੁਆਲੇ 'ਚ ਸਫਾਈ ਰੱਖੋ।
ਹਾਂ ਆਹ ਸੁਣ ਲਓ ਬਈ ਓਏ।
ਹਾਂ, ਸਫਾਈ ਰੱਖੋ।
ਅੱਛਾ
ਜਿਵੇਂ ਟਾਇਰ ਟੂਰ ਪਏ ਹੁੰਦੇ ਆ ਉੱਪਰ, ਉਹਨਾਂ 'ਚ ਪਾਣੀ ਪੂਣੀ ਹੁੰਦਾ,
ਹਾਂ
ਹਾਂ ਜੀ,
ਉਹ ਪਰਾਂ ਚੱਕ ਕੇ ਸਾਫ਼ ਕਰ ਦਿਓ ਹਨਾ।
ਠੀਕ ਹੈ,
ਖੱਲਾ ਖੂੰਜਾ 'ਚ ਸਫਾਈ ਰੱਖੋ, ਜਿਵੇਂ ਅਹ, ਆਪਣੇ ਘਰਾਂ ਦੇ ਮੂਹਰੇ ਨਾ ਡੱਗੀਆਂ ਬਣੀਆਂ ਹੁੰਦੀਆਂ, ਉਹਨੂੰ ਦੂਜੇ ਤੀਜੇ ਦਿਨ ਖਾਲੀ ਕਰਕੇ
ਹਾਂ ਹਾਂ
ਸਾਫ਼ ਕਰੋ।
ਧੁੱਪ ਲਵਾ ਕੇ ਫੇਰ ਪਾਣੀ ਪਾਓ।
ਅੱਛਾ,
ਆਹ ਹੈਗਾ ਬਸ, ਇਹਦੇ ਨਾਲ ਵੀ ਬਿਮਾਰੀਆਂ ਹੋ ਜਾਂਦੀਆਂ।
ਠੀਕ ਹੈ।
ਤੇ ਇਹਦੇ ਲੱਛਣ ਕੀ ਹੈ ਜੇ ਹੋਣੇ ਹੋਣ ਤਾਂ ਜਿਵੇਂ ਅਹ, ਸਿਰ ਦੁਖਣ ਲੱਗ ਜਾਂਦਾ ਹਨਾ, ਤੇ ਮਾਸਪੇਸ਼ੀਆਂ ਜੋੜਾਂ ਦਾ ਦਰਦ ਹੋਣ ਲੱਗ ਜਾਂਦਾ।
ਹਾਂ ਜੀ,
ਆਹ ਚੀਜ਼ਾਂ ਇੰਨਾ ਕੁ ਧਿਆਨ ਰੱਖ ਲਓ। ਇਹ ਤਾਂ ਹਾਂ, ਇਹ ਸਰਕਾਰ ਵੱਲੋਂ ਹੀ ਹੁੰਦਾ।
ਅੱਛਾ ਇਹਦੇ ਵਾਸਤੇ ਇਹ ਠੀਕ ਆ ਠੀਕ ਆ।
ਇਹ ਤਾਂ ਛੱਡੋ। ਤੈ ਤੂੰ ਮੇਰੀ ਗੱਲ ਸੁਣ, ਨਾਲ ਮੇਰਾ ਡੈਡੀ ਦੀਂਦਾ ਤੇ ਮੈਂ ਸੁਣਿਆ ਕਹਿੰਦੇ ਮੇਰੀ ਮੰਮੀ ਭੱਜ ਗਈ ਨਹਿਰ ਨੂਰ ਚ ਛਾਲ ਮਾਰ।
ਹਾਂ ਦੱਸ ਪੁੱਤ। ਹਾਂ ਓ ਯਾਰ ਤੈਨੂੰ ਕੀ ਦੱਸਾਂ ਯਾਰ, ਇਹ ਤੇਰੇ ਡੈਡੀ ਨੇ ਤਾਂ ਨਿੱਤ ਦਾ ਛਾਪਾ ਪਾ ਰੱਖਿਆ।
ਓਏ ਉਹ ਤਾਂ ਪਾਰ ਮੇਰੀ ਮੰਮੀ ਭੱਜ ਗਈ ਰੁੱਸ ਕੇ।
ਕਦੋਂ ਦੀ ਗੱਲ ਹੈ ਇਹ?
ਓਏ ਆ ਕੱਲ ਦੀ ਗੱਲ ਆ, ਪਤਾ ਨਹੀਂ ਅੱਜ ਦੀ ਗੱਲ ਆ, ਮੈਂ ਤਾਂ ਇਹ ਵੀ ਨੀ।
ਉਹ ਮੇਰਾ ਨਹੀਂ ਵੱਜਿਆ ਉਧਰ ਸ਼ੇਰਾ ਗੇੜਾ।
ਤੂੰ ਆ ਜਾ ਮੇਰੇ ਨਾਲ ਚੱਲ, ਹੁਣ ਉਹਨੂੰ ਭਗਾ ਕੇ ਲਿਆ।
ਚੱਲ ਫਿਰ ਚੱਲਾਂ ਹੁਣ, ਸਰਦਾ ਨਹੀਂ।
ਹੋਰ ਚੱਲ, ਲੈ ਸਰਦਾ ਕਿੱਥੇ ਆ, ਆ ਜਾ ਨਾ ਮੇਰਾ ਪਿਓ।
ਓਏ ਇਹਦਾ ਖਿਆਲ ਰੱਖਿਓ ਜਿਹੜੀ ਗੱਲਾਂ ਦੱਸ ਕੇ ਗਿਆ ਮੁੰਡਾ।
ਕੋਈ ਨਹੀਂ। ਹਾਂ ਜੀ, ਹਾਂ ਹਾਂ, ਡੇਂਗੂ ਬਾਰੇ ਜੀ।
ਹਾਂ ਠੀਕ ਆ, ਚੱਲ ਚੱਲ।